निकलो बाहर मकानों से, जंग लड़ो बेईमानों से। ਉਨੀ ਆਪ ਵਾਲਿਆਂ ਦੀ ਨਹੀਂ ਚੱਲਦੀ, ਜਿੰਨੇ ਵਿਰੋਧੀ ਪਾਰਟੀਆਂ ਦੀ ਚੱਲਦੀ। ਨਾ ਜੀ, ਇਹ ਬਦਲਾਅ ਨਹੀਂ, ਇਹ ਗੱਲ ਭੁੱਲ ਜਾਓ। ਪਰ ਮਾਹੌਲ ਨਹੀਂ ਸੁਖਾਵਾਂ ਹੈਗਾ, ਕੋਈ ਆਪਦੀ ਸੈਰ ਨਹੀਂ ਕਰ ਸਕਦਾ, ਕੋਈ ਖੁੱਲ੍ਹ ਕੇ ਕਿਤੇ ਜਾ ਨਹੀਂ ਸਕਦਾ। ਬਾਜ਼ਾਰਾਂ 'ਚ ਘੁੰਮਦੇ ਸੀ ਤੇ ਹੁਣ ਤੁਸੀਂ ਦੱਸੋ ਵੀ ਆਹ ਸਾਡੇ ਘਰੇ ਲੁੱਟ ਹੋ ਗਈ ਹੈ, ਅਸੀਂ ਤਾਂ ਲੋਕਾਂ ਨੂੰ ਮੂੰਹ ਵਿਖਾਉਣ ਜੋਗੇ ਨਹੀਂ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਤੇ ਤੁਸੀਂ ਦੇਖ ਰਹੇ ਹੋ The Ferozepur Live ਚੈਨਲ। ਤੇ ਅੱਜ ਸਾਡੇ ਦਰਮਿਆਨ ਪਹੁੰਚਿਆ ਫਿਰੋਜ਼ਪੁਰ ਦੀ ਉਹ ਅਹਿਮ ਸ਼ਖਸੀਅਤ, ਜਿਨ੍ਹਾਂ ਨੇ ਧਾਰਮਿਕ ਖੇਤਰ 'ਚ ਵੱਡੀਆਂ ਮੱਲਾਂ ਮਾਰੀਆਂ, ਸਮਾਜ ਸੇਵਾ ਦੇ ਖੇਤਰ 'ਚ ਵੱਡਾ ਨਾਮ ਆ ਬਾਈ ਦਾ, ਸਭ ਕੁਝ ਛੱਡੋ, ਪੱਤਰਕਾਰਤਾ ਦੇ ਖੇਤਰ 'ਚ ਵੱਡਾ ਨਾਮ ਕਮਾਇਆ, ਫਿਰੋਜ਼ਪੁਰ ਨੂੰ ਨਵੀਂ ਦਿਸ਼ਾ ਦੇਣ ਲਈ ਇਹਨਾਂ ਦਾ ਵੱਡਾ ਯੋਗਦਾਨ ਰਿਹਾ। ਮੇਰੀ ਮੁਰਾਦ ਆ ਪ੍ਰੇਮਨਾਥ ਸ਼ਰਮਾ ਜੀ ਤੇ। ਆਓ ਆਪਾਂ ਇਹਨਾਂ ਦਾ ਸਵਾਗਤ ਕਰੀਏ ਤੇ ਫਿਰ ਅੱਗੇ ਆਪਾਂ ਵਧਦੇ ਹਾਂ। ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸ਼ਰਮਾ ਜੀ, ਅੱਜ ਆਪਾਂ ਗੱਲਬਾਤ ਕਰਦੇ ਹਾਂ ਫਿਰੋਜ਼ਪੁਰ। ਤੁਸੀਂ ਜਵਾਨੀ ਤੋਂ ਲੈ ਕੇ ਹੁਣ ਤੱਕ 25-30 ਸਾਲ ਸਮਾਜ ਦੀ ਸੇਵਾ ਕੀਤੀ ਹੈ ਤੇ ਅੱਜ ਜਿਹੜਾ ਲੋਕਾਂ 'ਚ ਮੈਂ ਦੇਖ ਰਿਹਾ ਖੌਫ, ਦਹਿਸ਼ਤ, ਹਨਾ, ਲੋੜਾਂ ਵਾਲਾ ਮਾਹੌਲ ਪੈਦਾ ਹੋਇਆ ਖੜਾ ਹੈ। ਇਹ ਤੁਸੀਂ ਅੱਜ ਦੇ ਮਾਹੌਲ ਤੇ ਕੀ ਗੱਲ?
ਦੇਖੋ ਜੀ, ਮੇਰੀ ਜਦੋਂ ਦੀ ਹੋਸ਼ ਸੰਭਾਲੀ, ਮੈਂ ਕਈ ਪਾਰਟੀਆਂ ਦਾ, ਚਲੋ ਅਸੀਂ ਮਿਲਦੇ ਰਹੇ ਹਾਂ, ਬਾਕੀ ਇਸ ਤਰ੍ਹਾਂ ਦੇ ਹਾਲਾਤ ਨਹੀਂ ਦੇਖੇ। ਮੇਰੀ ਉਮਰ 64 ਸਾਲ ਦੇ ਕਰੀਬ ਹੈ।
ਜੀ।
ਪਰ ਜਿਹੜੇ ਇਹ ਦਹਿਸ਼ਤ ਵਾਲੇ ਮਾਹੌਲ ਨੇ, ਲੋਕੀ ਅੰਦਰ ਬਾਅਦ ਚ ਵੜਦੇ ਨੇ ਤੇ ਕੁੰਡਾ ਪਹਿਲੇ ਲਾ ਲੈਂਦੇ ਨੇ।
ਜੀ।
ਠੀਕ ਹੈ ਨਾ? ਬਿਲਕੁਲ। ਵੀ ਸ਼ਹਿਰ ਦਾ ਮਾਹੌਲ ਸੁਖਾਵਾਂ ਨਹੀਂ ਹੈਗਾ, ਵੀ ਇੰਨਾ ਡਰਾਉਣਾ ਮਾਹੌਲ ਹੈ, ਬੰਦਾ ਇਕੱਲੀ ਸਬਜ਼ੀ ਲੈਣ ਨਹੀਂ ਕੋਈ ਜਾ ਸਕਦਾ, ਇਕੱਲਾ ਮੰਦਰ ਨਹੀਂ ਜਾ ਸਕਦਾ, ਕੋਈ ਰਾਤ ਦੇ ਹਨੇਰੇ ਚ ਨਹੀਂ ਜਾਣਾ, ਲੋਕਾਂ ਨੇ ਸੈਰ ਕਰਨੀ ਛੱਡ ਦਿੱਤੀ ਹੈ।
ਹਾਂ, ਸਹੀ ਗੱਲ ਹੈ। ਸਵੇਰ ਸ਼ਾਮ ਜਿਹੜੀ ਸੈਰ ਕਰਦੇ ਸੀ, ਉਹਦੇ ਤੋਂ ਹੀ ਆਪਾਂ ਵੇਖਿਆ ਬੰਦੇ ਕੰਨੀ ਕਤਰਾਉਣ ਲੱਗੇ ਆ। ਸ਼ਰਮਾ ਜੀ, ਜਿਹੜੇ ਗੰਭੀਰ ਹਾਲਾਤ ਬਣੇ ਆ, ਇਹ ਬੜੇ ਚਿੰਤਾਜਨਕ ਹਾਲਾਤ ਆ, ਹਨਾ? ਇਹਦਾ ਤੁਸੀਂ ਕੀ ਮਤਲਬ ਕੀ ਸਮਝਦੇ ਹੋ, ਕੀ ਮੰਤਵ ਕੀ ਹੈ, ਇਹ ਸਮਾਜ ਕਿੱਧਰ ਨੂੰ ਜਾ ਰਿਹਾ ਹੈ?
ਦੇਖੋ ਜੀ, ਜਿਹੜਾ ਇੱਕ ਤਾਂ ਸਾਡੀ ਜਿਸ ਪਾਰਟੀ ਦਾ ਮੈਂ ਫਾਊਂਡਰ ਮੈਂਬਰ ਆ, ਅਸੀਂ ਬੜੀ ਮਿਹਨਤ ਕਰਕੇ 2014 ਤੋਂ ਲੈ ਕੇ ਵੀ ਚਲੋ ਇਮਾਨਦਾਰ ਸਰਕਾਰ ਆਏਗੀ ਤੇ ਅਸੀਂ ਲੋਕਾਂ ਨੂੰ ਚੰਗਾ ਮਾਹੌਲ ਦਿਆਂਗੇ।
ਜੀ।
ਪਰ ਅੱਜ ਅਸੀਂ ਆਪ ਹੀ ਸ਼ਿਕਾਰ ਹੋ ਰਹੇ ਹਾਂ। ਮੈਂ ਤੇ ਕੁਲਦੀਪ ਭੁੱਲਰ, ਜਿਹੜੇ ਭੁੱਲਰ ਸਾਹਿਬ ਦਾ ਵੱਡਾ ਭਰਾ, ਅਸੀਂ ਸਟਾਰਟਿੰਗ ਤੇ ਜਦੋਂ ਐਮਐਲਏ ਬਣੇ ਤੇ ਸਾਨੂੰ ਜੋਸ਼ ਸੀ ਵੀ ਚਲੋ ਲੋਕਾਂ ਨੂੰ ਅਸੀਂ ਸੁਖਾਵਾਂ ਮਾਹੌਲ ਦਈਏ, ਵੀ ਚੋਰਾਂ ਨੂੰ ਫੜੀਏ।
ਜੀ। ਬਿਲਕੁਲ।
ਪਰ ਉਹਦੇ ਵਿੱਚ ਵੀ ਸਾਨੂੰ ਤੀਜੇ ਚੌਥੇ ਦਿਨ ਸਾਨੂੰ ਕਹਿਤਾ ਬਈ ਤੁਸੀਂ ਆਪਦੇ ਘਰੇ ਬਹਿ ਜਾਓ।
ਹਾਂ।
ਸਾਡੇ ਹੀ ਬੰਦਿਆਂ ਨੇ ਸਾਨੂੰ ਕਹਿਤਾ ਵੀ ਤੁਸੀਂ ਘਰੇ ਬਹਿ ਜਾਓ।
ਨਹੀਂ, ਨਹੀਂ, ਸ਼ਰਮਾ ਜੀ, ਇਹ ਗੱਲ ਸਪਸ਼ਟ ਕਰੋ। ਮੈਨੂੰ ਪਤਾ ਹੈ, ਮੈਂ ਤੁਹਾਡੀ ਕਵਰੇਜ ਬਹੁਤ ਕਰਦਾ ਰਿਹਾ। ਜਦੋਂ ਆਪ ਪੰਜਾਬ ਚ ਆਈ ਤੇ ਮੈਨੂੰ, ਮੈਂ ਗਲਤ ਨਾ ਹੋਵਾਂ, ਤੁਸੀਂ ਦੱਸੋ, ਮੇਰੇ ਖਿਆਲ ਜਿਹੜੀ ਫਸਟ ਮੀਟਿੰਗ ਸੀ ਉਹ ਤੁਸੀਂ ਕੀਤੀ ਸੀ।
ਮੈਂ ਪਹਿਲੀ ਮੀਟਿੰਗ ਜਿਹੜੀ ਅਸੀਂ ਜੀ ਗਾਂਧੀ ਗਾਰਡਨ ਕੀਤੀ ਸੀ।
ਹਾਂ, ਗਾਂਧੀ ਗਾਰਡਨ।
ਤੇ ਅਸੀਂ ਨਾਅਰਾ ਲਾਉਂਦੇ ਸੀ, "ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।" ਅੱਜ ਸਾਨੂੰ ਬੇਈਮਾਨਾਂ ਨੇ ਘੇਰ ਲਿਆ। ਬੜਾ ਅਫਸੋਸ ਦੀ ਗੱਲ ਹੈ, ਜਿਹੜੇ ਸਾਡੇ ਲੀਡਰ ਨੇ ਉਹ ਵੀ ਉਹਨਾਂ ਨੇ ਚੁੱਪੀ ਸਾਧੀ ਹੋਈ ਹੈ। ਸਾਨੂੰ ਪਤਾ ਨਹੀਂ ਵੀ ਇਹ ਕਿੱਥੇ ਇਹਨਾਂ ਦੇ ਸਮਝੌਤੇ ਹੋਏ ਨੇ। ਇਹ ਅੱਜ ਅਸੀਂ ਲੋਕਾਂ ਨੂੰ ਜਵਾਬਦੇਹ ਹਾਂ, ਲੋਕੀ ਸਾਨੂੰ ਘੇਰ ਲੈਂਦੇ ਵੀ ਤੁਸੀਂ ਸ਼ਰਮਾ ਜੀ ਬੜੇ ਭੁੱਲਰ ਸਾਹਿਬ ਬਣ ਕੇ ਬਾਜ਼ਾਰਾਂ 'ਚ ਘੁੰਮਦੇ ਸੀ ਤੇ ਹੁਣ ਤੁਸੀਂ ਦੱਸੋ ਵੀ ਆਹ ਸਾਡੇ ਘਰੇ ਲੁੱਟ ਹੋ ਗਈ ਏ, ਅਸੀਂ ਤਾਂ ਲੋਕਾਂ ਨੂੰ ਮੂੰਹ ਵਿਖਾਣ ਜੋਗੇ ਨਹੀਂ।
ਦੇਖੋ ਸ਼ਰਮਾ ਜੀ, ਪਹਿਲਾਂ ਅਕਾਲੀਆਂ ਦੇ ਸਰਕਾਰ ਤੇ ਉਹਨਾਂ ਨੇ ਵਿਕਾਸ ਕਰਵਾਇਆ, ਲੋਕ ਠੀਕ ਸੀ, ਲੇਕਿਨ ਜਿਹੜਾ ਉੱਥੋਂ ਦਾ ਮਾਹੌਲ ਬਣਿਆ, ਗੁੰਡਾਗਰਦੀ ਵਾਲਾ ਮਾਹੌਲ ਕਹਿ ਲਓ ਜਾਂ ਲੋਕਾਂ ਨੂੰ ਮਤਲਬ ਇਹ ਨਿਆਂ ਨਾ ਮਿਲਣਾ, ਹਨਾ, ਜਿੱਤ ਲੋਕ ਖਫਾ ਹੋ ਗਏ ਸੀ ਜ਼ਿਆਦਾ। ਤੇ ਹੋਰ ਘਟਨਾਵਾਂ ਛੱਡੋ ਤੁਸੀਂ, ਉਹਨਾਂ ਨੇ ਬਦਲ ਕੇ ਕਾਂਗਰਸ ਨੂੰ ਲਿਆਂਦਾ ਵੀ ਸ਼ਾਇਦ ਕੁਝ ਬਦਲਾਅ ਆ ਜੇ। ਤੇ ਕਾਂਗਰਸ ਜਦੋਂ ਆਈ ਤੇ ਕਾਂਗਰਸ ਦੇ ਰਾਜ 'ਚ ਵੀ ਗੁੰਡਾਗਰਦੀ ਥੋੜ੍ਹੀ ਵੱਧ ਗਈ। ਤੇ ਉਹ ਲੋਕਾਂ ਨੇ ਬਦਲ ਕੇ ਤੁਹਾਨੂੰ, ਅਸੀਂ ਤਾਂ ਤੁਹਾਨੂੰ ਕਵਾਂਗੇ, ਤੁਸੀਂ ਪਹਿਲੀ ਆਵਾਜ਼ ਬੁਲੰਦ ਕਰਨ ਵਾਲੇ, ਤੁਸੀਂ ਤੁਹਾਨੂੰ ਲੈ ਕੇ ਆਂਦਾ।
ਸਹੀ ਗੱਲ ਹੈ।
ਤੇ ਤੁਹਾਡੇ ਰਾਜ 'ਚ ਹੀ ਆ ਹੁਣ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਖੜਾ।
ਮੈਂ ਕਹਿੰਦਾ ਜੀ, ਅਸੀਂ ਕਹਿੰਦੇ ਆ, ਹੁਣ ਵੀ ਕਹਿੰਦੇ ਆ, ਮੈਂ ਕਿਹਾ ਸਾਡੀ ਨਾ ਗੱਲ ਸੁਣੋ, ਪਰ ਜਨਤਾ ਦੀ ਆਵਾਜ਼ ਨੂੰ ਸੁਣੋ। ਜੀ। ਠੀਕ ਹੈ, ਮਾਨ ਸਾਹਿਬ ਕਹਿੰਦੇ ਵੀ ਇਹ ਮੈਂ ਇਮਾਨਦਾਰ ਹਾਂ। ਬਿਲਕੁਲ। ਪਰ ਸਾਨੂੰ ਇਮਾਨਦਾਰੀ ਕਿਤੇ ਵਿਖਦੀ ਨਹੀਂ ਪਈ। ਤੁਸੀਂ ਬਿਜਲੀ ਦੇ ਬਿੱਲ ਫ੍ਰੀ ਕਰਤੇ, ਪਰ ਮਾਹੌਲ ਨਹੀਂ ਸੁਖਾਵਾਂ ਹੈਗਾ। ਕੋਈ ਆਪਦੀ ਸੈਰ ਨਹੀਂ ਕਰ ਸਕਦਾ, ਕੋਈ ਖੁੱਲ੍ਹ ਕੇ ਕਿਤੇ ਜਾ ਨਹੀਂ ਸਕਦਾ। ਵੀ ਦੱਸੋ ਤੁਸੀਂ, ਇਹ ਸਰਕਾਰ ਦਾ ਕੰਮ ਹੈ ਕੋਈ? ਵੀ ਐਮਐਲਏ ਵੀ ਕੋਈ ਖੁੱਲ੍ਹ ਕੇ ਨਹੀਂ ਬੋਲਦਾ ਵੀ ਕਿਤੇ ਘਟਨਾ ਹੋਵੇ ਜਾਂ ਕਿਸੇ ਦੇ ਘਰੇ ਜਾਵੇ, ਜਾ ਕੇ ਦੱਸੇ ਭਾਈ ਤੁਹਾਨੂੰ ਕੀ ਪ੍ਰੋਬਲਮ ਹੈ। ਉਹ ਕੋਈ ਨਾ ਪੁਲਿਸ ਪ੍ਰਸ਼ਾਸਨ ਨਾਲ, ਨਾ ਸਿਵਲ ਪ੍ਰਸ਼ਾਸਨ ਨਾਲ। ਸਿਵਲ ਪ੍ਰਸ਼ਾਸਨ ਵੀ ਉਹ ਲੋਕੀ ਉਹਨਾਂ ਨੂੰ ਬੁੱਕੇ ਦੇ ਦਿੰਦੇ, ਡੀਸੀ ਮਗਰੋਂ ਆਉਂਦਾ ਹੈ ਤੇ ਬੁੱਕੇ ਦੇਣ ਵਾਲੇ 15 ਜਣੇ ਪਹਿਲੇ ਚਲੇ ਜਾਂਦੇ ਨੇ।
ਬਸ ਉਹ ਗੱਲ ਬੁੱਕਿਆਂ ਤੱਕ ਹੀ ਖੜੀ ਰਹਿੰਦੀ।
ਬੁੱਕਿਆਂ ਤੱਕ ਖੜੀ ਰਹਿੰਦੀ ਹੈ।
ਨਾ ਉਦੋਂ ਜਿਹੜੇ ਹੋਣ ਵਾਲੇ ਕੰਮ ਉਹ ਹੁੰਦੇ ਆ, ਨਾ ਲੋਕਾਂ ਨੂੰ ਸੁਰੱਖਿਆ ਮਿਲਦੀ ਤੇ ਲੋਕ ਘਰਾਂ 'ਚ ਕੈਦ ਹੋਈ ਜਾਂਦੇ ਆ।
ਸੁਰੱਖਿਆ ਮਿਲਦੀ ਹੈ। ਵੀ ਜਿਹੜਾ ਪ੍ਰਸ਼ਾਸਨ ਨੂੰ ਕੰਮ ਕਰੀ ਜਾਂਦਾ, ਡੀਸੀ ਨੂੰ, ਐਸਐਸਪੀ ਤੋਂ ਉੱਪਰ ਡੀਸੀ ਹੈ। ਜੀ। ਠੀਕ ਹੈ ਨਾ? ਹੁਣ ਡੀਸੀ ਸਾਹਿਬ ਨੂੰ ਵੇਖਣਾ ਸ਼ਹਿਰ 'ਚ ਮਾਹੌਲ ਕੀ ਹੈ। ਹਾਂ। ਤੇ ਉਹ ਡੀਸੀ ਸਾਹਿਬ ਦਾ ਜਿਹੜੇ ਆਏ ਹੋਣੇ, ਉਹਨਾਂ ਨੂੰ 15 ਕੁ ਉਹਨਾਂ ਨੂੰ ਬੁੱਕੇ ਦੇ ਦਿੱਤੇ ਤੇ ਉਹ ਲਓ ਜੀ ਵਾਹ ਜੀ ਵਾਹ ਹੋ ਗਈ ਤੇ ਉਹ ਉਸ ਤੋਂ ਬਾਅਦ ਠੱਪ। ਨਾ ਜੀ, ਇਹ ਬਦਲਾਓ ਨਹੀਂ, ਇਹ ਗੱਲ ਘੋਟੂ ਹੈ। ਹਾਂ। ਇਹ ਗੱਲ ਘੋਟੂ ਸਰਕਾਰ ਹੈ। ਹੁਣ ਤੁਸੀਂ ਵੇਖੋ ਵੀ ਮੈਂ ਇੱਥੋਂ ਜੇ ਸ਼ਹਿਰੋਂ ਆਣਾ ਜਾਂ ਹੋਰ ਕਹਿੰਦੇ ਕਿਵੇਂ ਵੀ ਕਿੱਥੇ ਸਾਡਾ ਗਲਾ ਘੁੱਟਿਆ ਜਾਏਗਾ, ਕਿੱਥੇ ਅਸੀਂ ਲੁੱਟੇ ਜਾਵਾਂਗੇ। ਇਹ ਉਹ ਸਰਕਾਰ ਹੈ।
ਹਾਂ, ਆਹ ਸਕੂਟਰ ਮੋਟਰਸਾਈਕਲ ਤੇ ਜਾਂਦੇ ਬੰਦੇ ਦਾ ਪਰਸ ਕੱਢ ਲਿਆ ਜਾਂਦਾ ਹੈ, ਖੋਹ ਲਿਆ ਜਾਂਦਾ ਹੈ, ਤੇਜ਼ ਹਥਿਆਰਾਂ ਦੇ ਨੋਕ ਤੇ ਉਹਨੂੰ ਦਬਾਇਆ ਜਾਂਦਾ ਹੈ, ਵਹੀਕਲ ਖੋਹ ਲਿਆ ਜਾਂਦਾ, ਕਿਉਂਕਿ ਵਹੀਕਲ ਘਰ ਦੇ ਬਾਹਰ ਠੱਲੋ ਤਾਂ ਥੋੜ੍ਹੇ ਚਿਰ ਬਾਅਦ ਲੱਭਦਾ ਨਹੀਂ।
ਮੈਂ ਕਹਿੰਦਾ ਚੋਰੀਆਂ ਅਕਾਲੀ ਵੇਲੇ ਵੀ ਹੋਈਆਂ, ਕਾਂਗਰਸੀਆਂ ਵੇਲੇ ਵੀ ਹੋਈਆਂ, ਪਰ ਲੱਭ ਜਾਂਦੀਆਂ ਸੀ। ਹੁਣ ਤਾਂ ਮੁੱਦਾ ਹੀ ਗਾਇਬ ਹੋ ਜਾਂਦਾ ਹੈ।
ਤੇ ਇੱਕ ਸ਼ਰਮਾ ਜੀ ਹੋਰ ਦੱਸੋ ਵੀ ਇਹ ਚੋਰਾਂ 'ਚ ਵੀ ਜਿਹੜੇ ਉਹ ਵੀ ਅਪਡੇਟ ਹੋਏ ਫਿਰਦੇ ਆ। ਪਹਿਲਾਂ ਜੇ ਕਿਸੇ ਨੇ ਜਾਗ ਜਾਣਾ ਜਾਂ ਪਤਾ ਲੱਗ ਜਾਣਾ, ਚੋਰ ਭੱਜ ਜਾਂਦੇ ਹੁੰਦੇ ਸੀ, ਹੁਣ ਗੱਲ ਨੂੰ
ਹੁਣ ਤਾਂ ਚੋਰ ਕਹਿੰਦੇ ਨੇ ਜੀ, ਭਾਜੀ ਤੁਸੀਂ ਸਾਨੂੰ ਥਾਣੇ ਲੈ ਚੱਲੋ, ਸਾਨੂੰ ਕੁੱਟੋ ਨਾ।
ਹਾਂ। ਹੁਣ ਦੱਸੋ, ਥਾਣੇ ਲੈ ਜਾਓ।
ਹਾਂ, ਉਹ ਕਹਿੰਦੇ ਵੀ ਸਾਡੀ ਉੱਥੇ ਸੈਟਿੰਗ ਹੈਗੀ ਤੇ ਤੁਸੀਂ ਸਾਨੂੰ ਥਾਣੇ ਲੈ ਚੱਲੋ।
ਉਹਨਾਂ ਦੇ ਮੈਂ ਕਹਿੰਦਾ ਤੁਸੀਂ ਉਹਨਾਂ ਦੀ ਕਲੋਨੀਆਂ, ਉਹਨਾਂ ਦੇ ਘਰ ਵੇਖੋ ਤੁਸੀਂ, ਵੀਆਈਪੀ ਤੋਂ ਵੱਧ ਘਰ ਉਹਨਾਂ ਦੇ ਵਧੀਆ ਬਣੇ ਮੋਗੇ ਵਾਲੇ ਇੱਥੇ ਚੋਰੀਆਂ ਕਰਦੇ ਨੇ ਤੇ ਫਿਰੋਜ਼ਪੁਰ ਵਾਲੇ ਕਿਤੇ ਹੋਰ ਕਿਤੇ ਜਾ ਕੇ ਚੋਰੀਆਂ ਕਰਦੇ ਨੇ।
ਚੋਰਾਂ ਦੇ।
ਉਹਨਾਂ ਠੇਕੇ ਦਿੱਤੇ ਹੋਏ ਨੇ।
ਅੱਛਾ।
ਜਿਹੜੇ ਸੂਤਰ ਨਾ ਇਹ ਵੀ ਦੱਸਦੇ ਵੀ ਠੇਕੇ ਦਿੱਤੇ ਨੇ।
ਮਤਲਬ ਜਿਹੜੇ ਆ ਇਲਾਕੇ ਚੋਰੀਆਂ ਕਰਨ ਲਈ, ਠੱਗੀਆਂ ਮਾਰਨ ਲਈ, ਲੁੱਟਾਂ ਕਰਨ ਲਈ ਠੇਕੇ ਹੋਏ ਆ।
ਚੋਰੀਆਂ ਕਰਾਉਣ ਠੇਕੇ ਹੋਏ ਆ।
ਤੇ ਇਹ ਠੇਕੇਦਾਰਾਂ ਦੀ ਪਛਾਣ ਸਰਕਾਰ ਨੂੰ ਨਹੀਂ ਹੁੰਦੀ?
ਸਰ, ਸਾਰੀ ਪਛਾਣ A to Z ਪਛਾਣ ਹੈ ਵੀ ਜਦੋਂ ਹੁਣ ਮੁੱਠੀ ਗਰਮ ਵਾਲਾ ਕੰਮ ਹੀ ਚੱਲਦਾ ਪਿਆ।
ਹਾਂ।
ਹੁਣ ਤੁਸੀਂ ਵੇਖੋ, ਕੋਈ ਅਧਿਕਾਰੀ ਉਹ ਪਹਿਲੇ ਤਾਂ ਬੜਾ ਸਲਿੱਪ ਟ੍ਰਿਪ ਆਉਂਦਾ ਜਦੋਂ ਇੱਥੇ ਫਿਰੋਜ਼ਪੁਰ 'ਚ, ਤੇ ਜਦੋਂ ਵੀ ਉਹ 2 ਕੁ ਸਾਲ ਲਾਉਂਦਾ ਹੈ, ਉਹਦੇ ਕਮੀਜ਼ ਦੇ ਬਟਨ ਟੁੱਟਣ ਸ਼ੁਰੂ ਹੋ ਜਾਂਦੇ ਨੇ ਵੀ ਉਹ ਮਾਇਆ ਕਿੱਥੇ ਜਾਂਦੀ ਸੀ, ਐਡੀ ਗਰੋਥ ਹੋ ਜਾਂਦੀ।
ਹਾਂ, ਇੰਨੀ ਗਰੋਥ ਹੋ ਜਾਂਦੀ ਹੈ। ਹਾਂ
ਤੇ ਮੈਂ ਤਾਂ ਮੋਦੀ ਸਰਕਾਰ ਨੂੰ ਕਹਿੰਦਾ ਵੀ ਭਾਈ ਈਡੀ ਵਾਸਤੇ ਘਰ ਤੂੰ ਸਾਡੇ ਤੋਂ ਬਚਾ, ਵੀ ਘੱਟੋ ਘੱਟ ਇੱਥੇ ਕੋਈ ਕਾਨੂੰਨ ਵਿਵਸਥਾ ਕਾਇਮ ਹੋਵੇ, ਸੀਮਾਵਰਤੀ 'ਚ ਕੋਈ ਲੋਕਾਂ ਦਾ ਕਾਰੋਬਾਰ ਕੋਈ ਨਹੀਂ, ਠੀਕ ਹੈ ਨਾ?
ਹਾਂ,
ਫਿਰੋਜ਼ਪੁਰ 'ਚ ਕੋਈ ਕਾਰੋਬਾਰ ਨਹੀਂ, ਕੋਈ ਇੰਡਸਟਰੀ ਨਹੀਂ, ਕੋਈ ਕੁਛ ਨਹੀਂ।
ਬਿਲਕੁਲ ਬਿਲਕੁਲ
ਇੱਕ ਹੈਂਡ ਟੂ ਮਾਊਥ ਲੋਕ ਹੈਗੇ ਨੇ ਜਿਹੜੇ ਸਿਰਫ ਦਾਲ ਫੁਲਕਾ ਰੋਟੀ ਬਣਦੀ ਹੈ।
ਬਿਲਕੁਲ।
ਹੁਣ ਸਵੇਰੇ ਵੇਖੋ, ਕਿਸੇ ਨੂੰ ਕੇਲੇ ਵਾਲੇ ਨੇ ਲੁੱਟ ਲਿਆ, ਕਿਸੇ ਰੇਹੜੀ ਵਾਲੇ ਨੇ ਲੁੱਟ ਲਿਆ। ਉਹ ਦੱਸੋ, ਸਾਰੀ ਦਿਹਾੜੀ ਦਾ ਅਗਲਾ ਰੇਹੜੀ ਵਾਹ ਵਾਹ ਕੇ ਕਮਲਾ ਹੋਇਆ ਹੁੰਦਾ।
ਸ਼ਰਮਾ ਜੀ, ਇੱਕ ਆਪਾਂ ਆਪੇ ਗੱਲ ਕਰਦੇ ਸੀ ਜਿਹੜੇ ਅਪਡੇਟ ਹੋਏ ਚੋਰ, ਅੱਗੇ ਤਾਂ ਜਿਹੜੀ ਚੋਰੀ ਰਾਤ ਨੂੰ ਸ਼ਾਮ ਨੂੰ ਹਨੇਰੇ 'ਚ ਹੁੰਦੀ ਹੁੰਦੀ ਸੀ, ਹੁਣ ਸਵੇਰ ਵੇਲੇ ਹੀ ਹੋਣ ਲੱਗ ਪਈ।
ਵੇਖੋ, ਚੋਰ ਹੁਣ ਰਾਤ ਨੂੰ ਨਹੀਂ ਕਰਦਾ ਚੋਰੀ, ਉਹ ਦਿਨੇ ਹੀ ਕਰਦੇ ਨੇ।
ਦਿਨੇ ਕਰਦਾ, ਸ਼ਰੇਆਮ ਕਰਦਾ।
ਉਹ ਕਹਿੰਦਾ ਭਾਜੀ ਦਿਨੇ ਦਲੇਰੀ ਹੁਣ ਉਹ ਇਹ ਸਾਰਾ ਰਾਜਨੀਤਿਕ ਦਾ ਸ਼ੜਯੰਤਰ ਵੀ ਹੈ ਨਾਲ।
ਹਾਂ,
ਅਗਲਾ ਕਹਿੰਦਾ ਜੇ ਸਾਡੀ ਗੱਲਬਾਤ ਬਣੀ ਹੋਈ ਹੈ, ਉਹ ਕਹਿੰਦਾ ਸਾਨੂੰ ਰਾਤ ਨੂੰ ਕੋਈ ਕਾਹਨੂੰ ਕਿਤੇ ਕੋਈ ਸੱਟ ਮਾਰ ਜੇ, ਦਿਨੇ ਗੱਲ ਕਰਕੇ ਦਿਨੇ ਫਰਾਰ ਹੁੰਦੇ ਨੇ।
ਦਿਨੇ ਫਰਾਰ। ਤੇ ਇਹ ਲੋਕ ਜਦੋਂ ਆਵਾਜ਼ ਬੁਲੰਦ ਕਰਦੇ ਕੋਈ ਸੁਣਦਾ ਨਹੀਂ?
ਵੇਖੋ ਜੀ, ਫਿਲਹਾਲ ਤਾਂ ਕੋਈ ਸੁਣਾਈ ਨਹੀਂ ਹੈਗੀ।
ਹੂੰ
ਮੈਂ ਕਹਿੰਦਾ ਜੇ ਸਾਡੇ ਅਸੀਂ ਵਰਕਰ ਆ, ਫਾਊਂਡਰ ਮੈਂਬਰ ਆ, ਜੇ ਸਾਡੀ ਸੁਣਾਈ ਨਹੀਂ ਹੈਗੀ ਤੇ ਦੂਜੇ ਬੰਦੇ ਸ਼ਹਿਰ ਤੇ ਕੀ ਸੁਣਾਈ ਹੋਣੀ?
ਹੂੰ ਬਿਲਕੁਲ। ਹਾਂ, ਉਹ ਦੂਜੇ ਕੀ ਆਸ ਰੱਖਣ?
ਦੂਜੇ ਤੇ ਕੋਈ ਆਸ ਨਹੀਂ ਰੱਖੀ ਜਾ ਸਕਦੀ। ਹੁਣ ਐਮਐਲਏ ਸਾਹਿਬ ਤੁਸੀਂ ਦੱਸੋ ਵੀ ਮਹੀਨੇ ਦੇ ਵਿੱਚ ਕਿੰਨੀ ਵਾਰ ਸ਼ਹਿਰ ਗਏ ਨੇ ਕਿਸੇ ਦੀ ਸਮੱਸਿਆ ਲੈਣ, ਜਾਂ ਕੋਈ ਉਹਨਾਂ ਨੇ ਕੋਈ ਮੀਟਿੰਗ ਕੀਤੀ, ਕੋਈ ਜਨ ਕਲਿਆਣ ਦੀ, ਜਿਵੇਂ ਕੋਈ ਅੱਗੇ ਕੋਈ ਸੰਗਤ ਦਰਸ਼ਨ ਕੀਤਾ ਕੋਈ?
ਹੂੰ ਕੋਈ ਨਹੀਂ।
ਕੋਈ ਜੇ ਫਿਰੋਜ਼ਪੁਰ ਦੀ ਨਫਰੀ ਘੱਟ ਹੈ ਤਾਂ ਸਰਕਾਰ ਅੱਗੇ ਰੱਖਣ ਵੀ ਇੱਥੇ ਫਿਰੋਜ਼ਪੁਰ ਨਫਰੀ ਘੱਟ ਹੈ, ਬਾਰਡਰ ਏਰੀਆ, ਇੱਥੇ ਸਾਨੂੰ ਦਿੱਤੀ ਜਾਵੇ, ਸੁਰੱਖਿਆ ਦਿੱਤੀ ਜਾਵੇ,
ਸੁਰੱਖਿਆ ਫੋਰਸ ਪੁਲਿਸ ਵੱਧ ਦਿੱਤੀ ਜਾਵੇ।
ਵੱਧ ਦਿੱਤੀ ਜਾਵੇ।
ਬਿਲਕੁਲ। ਫਿਰੋਜ਼ਪੁਰ ਵਾਸੀ ਅੱਜ ਦੀ ਤਰੀਕ 'ਚ ਦੁਖੀ ਆ ਤੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਆ, ਕਿਹੜੇ-ਕਿਹੜੇ ਉਹਨਾਂ ਨੂੰ ਡਰ ਹੈ ਜਾਂ ਕਿਹੜੇ-ਕਿਹੜੇ ਉਹਨਾਂ ਨੂੰ ਦੁੱਖ ਲੱਗੇ ਹੋਏ ਆ?
ਵੇਖੋ ਜੀ, ਪਹਿਲੇ ਨੰਬਰ ਤੇ ਕਾਰੋਬਾਰ ਕੋਈ ਨਹੀਂ ਹੈਗਾ ਇੱਥੇ, ਠੀਕ ਹੈ, ਬੜੀ ਵੱਡੀ ਸਮੱਸਿਆ ਜਿਹੜੀ, ਠੀਕ ਹੈ।
ਜੀ। ਬਿਲਕੁਲ। ਹਾਂ, ਜਿੱਥੋਂ ਘਰ ਚੱਲਣੇ।
ਹੁਣ ਜੇ ਕੋਈ ਦਿਹਾੜੀਦਾਰ ਕਮਾ ਕੇ ਲੈ ਕੇ ਸ਼ਾਮ ਨੂੰ ਪਤਾ ਵੀ ਉਹਦਾ ਸਾਈਕਲ ਵੀ ਖੋਇਆ ਜਾਣਾ ਤੇ ਉਹਦੇ ਪੈਸੇ ਵੀ ਖੋਏ ਜਾਣੇ ਨੇ।
ਤੇ ਜਿਹੜੀ ਸਾਡੀ ਪੁਲਿਸ ਆ ਉਹ ਕਿੱਥੇ ਹੈ?
ਵੇਖੋ ਜੀ, ਪੁਲਿਸ ਤੱਕ ਜਦੋਂ ਵੀ ਅਸੀਂ ਆਪ ਹੀ ਮਿਲੇ ਆ, ਸੋਮਿਆ ਮਿਸ਼ਰਾ ਨੂੰ ਚਲੋ ਬੜੇ ਇੰਟੈਲੀਜੈਂਟ ਨੇ, ਠੀਕ ਹੈ, ਅਸੀਂ ਕਹਿੰਦੇ ਚਲੋ ਬਹੁਤ ਪ੍ਰਸ਼ੰਸਾ ਕਰਦੇ ਹਾਂ।
ਆਪਣੇ ਐਸਐਸਪੀ। ਅੱਛਾ।
ਤੇ ਮਸਲਾ ਹੈ ਨਾ ਵੀ ਸਾਨੂੰ ਬੁੱਧੀਮਤਾ ਦਾ ਫਾਇਦਾ ਕੀ ਮਿਲਿਆ ਫਿਰੋਜ਼ਪੁਰ ਵਾਲਿਆਂ ਨੂੰ? ਵੀ ਜਿੰਨੇ ਤੁਸੀਂ ਬੁੱਧੀਮਾਨ ਹੋ ਤੇ ਸਾਨੂੰ ਫਾਇਦਾ ਮਿਲਣਾ ਚਾਹੀਦਾ।
ਬਿਲਕੁਲ। ਹਾਂ, ਮਤਲਬ ਜੇ ਤੁਸੀਂ ਆਏ।
ਜੇ ਤੁਹਾਡੇ ਕੋਲ ਸੁਰੱਖਿਆ ਘੱਟ ਏ ਤੇ ਤੁਸੀਂ ਡਿਮਾਂਡ ਰੱਖੋ ਉਹਨਾਂ ਨੂੰ।
ਹਾਂ,
ਠੀਕ ਹੈ, ਜਿਹੜੀ ਵੀਆਈਪੀ ਲੋਕਾਂ ਨੂੰ ਸੁਰੱਖਿਆ ਦਿੱਤੀ ਉੱਥੇ ਢਾਹ ਕੇ ਤੁਸੀਂ ਆਮ ਜਨਤਾ ਵਾਸਤੇ ਲਾਓ।
ਲਾਓ, ਬਿਲਕੁਲ।
ਹੁਣ ਤੁਸੀਂ ਫਲੈਗ ਮਾਰਚ ਕਰ ਦਿੱਤਾ, ਉਹ 2 ਘੰਟੇ ਦਾ ਫਲੈਗ ਮਾਰਚ ਹੁੰਦਾ ਹੈ, ਉਹਦੇ ਚ ਜਿਹੜਾ ਸ਼ਹਿਰ ਦਾ ਅੰਦਰੂਨੀ ਹਿੱਸਾ ਹੈ।
ਉਹ ਤਾਂ ਮੇਰੇ ਖਿਆਲ 'ਚ ਲੋਕਾਂ 'ਚ ਹੀ ਦਹਿਸ਼ਤ ਪੈਦਾ ਹੋਈ। ਮਤਲਬ ਜਿਹੜੇ ਚੋਰ ਡਾਕੂ ਉਹਨਾਂ ਤੋਂ ਡਰਨਾ ਹੀ ਨਹੀਂ, ਉਹਨਾਂ ਦਾ ਕੋਈ।
ਉਹਦਾ ਤਾਂ ਕੋਈ ਫਾਇਦਾ ਨਹੀਂ ਜੀ, ਉਹਦਾ ਤਾਂ ਕੋਈ ਫਾਇਦਾ ਨਹੀਂ। ਤੁਸੀਂ ਆਮ ਪਬਲਿਕ ਜਿਹੜੇ ਸ਼ਹਿਰ ਦੇ, ਇਹ ਪੁਰਾਣੇ ਸ਼ਹਿਰ ਨੇ, ਇਹਨਾਂ ਦੇ ਅੰਦਰ ਤੁਸੀਂ ਵੇਖੋ ਬਗੈਰ ਨੰਬਰਾਂ ਤੋਂ ਉੱਥੇ ਸੀਟੀਆਂ ਮਾਰਦੇ ਪਏ, ਉੱਥੇ ਉਹ ਕੁੜੀਆਂ ਛੇੜਦੇ ਫਿਰਦੇ ਨੇ।
ਹਾਂ, ਕੁੜੀਆਂ ਛੱਡ ਦਿਓ। ਇਹ ਮੈਨੂੰ ਇਹ ਗੱਲ ਦੱਸੋ ਵੀ ਜਿਹੜਾ ਆ ਚੋਰ ਆ, ਜਿਹੜਾ ਆ ਆਪਣੇ ਆਪ 'ਚ ਬਦਮਾਸ਼ ਬਣਿਆ ਹੋਇਆ ਹੈ, ਆ ਪੁਲਿਸ ਜਿਹੜੀ ਹੈਗੀ ਆ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੀ? ਉਹਨੂੰ ਫੜ ਕੇ ਥਾਣੇ ਅੰਦਰ ਬੰਦ ਕਿਉਂ ਨਹੀਂ ਕਰਦੀ?
ਭਾਜੀ ਇੱਥੇ ਤਾਂ ਨਾ ਹੁਣ ਇੱਕ ਰਾਜਨੀਤੀ ਦਾ ਮਹਾਂ ਸੰਗਰਾਮ ਜਿਹਨੂੰ ਕਹਿੰਦੇ ਨੇ, ਉਹ ਅੱਡਾ ਬਣਿਆ ਪਿਆ।
ਓਕੇ।
ਠੀਕ ਹੈ, ਹੁਣ ਇਸ ਵੇਲੇ ਉਨੀ ਆਪ ਵਾਲਿਆਂ ਦੀ ਨਹੀਂ ਚੱਲਦੀ ਜਿੰਨੇ ਵਿਰੋਧੀ ਪਾਰਟੀਆਂ ਦੀ ਚੱਲਦੀ ਹੈ।
ਮਤਲਬ ਆਪਾਂ ਕਹਿ ਲਈਏ ਵੀ ਜਿਹੜੇ ਜੇ ਸਰਕਾਰ ਆਪ ਦੀ ਆ, ਆਪ ਦੇ ਐਮਐਲਏ ਆ, ਉਹ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਜਿਹੜੇ ਵਿਰੋਧੀ ਰਾਜਸੀ ਧਿਰਾਂ ਹੈਗੀਆਂ, ਅਕਾਲੀ, ਕਾਂਗਰਸੀ।
ਹਾਂ, ਮੈਂ ਕਹਿੰਦਾ ਉਹ ਵਿਰੋਧੀ ਪਾਰਟੀ ਦਾ ਕੋਈ ਵੀ ਭਾਵੇਂ ਐਮਐਲਏ ਹੈਗਾ ਜਾਂ ਨਹੀਂ ਹੈਗਾ, ਉਹ ਫੋਨ ਮਾਰਦਾ, ਉਹਨਾਂ ਬੰਦਿਆਂ ਦੇ ਕੰਮ ਹੁੰਦੇ ਨੇ, ਉਹ ਉਹਨਾਂ ਦੇ ਘਰਾਂ 'ਚ ਵੀ ਆਸੇ-ਪਾਸੇ ਬੰਦੇ ਉਹੀ ਬੈਠੇ ਰਹਿੰਦੇ ਨੇ।
ਓਕੇ। ਹਾਂ, ਵੀ ਮੈਂ ਡੇਰਾ ਜਮਾਈ ਰੱਖਦੇ।
ਹਾਂ।
ਤੇ ਤੁਸੀਂ ਕਦੇ ਆਵਾਜ਼ ਆਪਣੀ ਉੱਤੇ ਸੂਬਾ ਪੱਧਰ ਤੇ, ਕੌਮੀ ਪੱਧਰ ਤੇ ਆਵਾਜ਼ ਬੁਲੰਦ ਕੀਤੀ?
ਨਹੀਂ, ਜਦੋਂ ਵੀ ਕੋਈ ਸਾਡੇ ਕੋਈ ਪ੍ਰਤੀਨਿਧੀ ਆਉਂਦੇ ਨੇ ਅਸੀਂ ਆਵਾਜ਼ ਚੁੱਕਦੇ ਰਹੇ ਨੇ। ਹੁਣ ਜਦੋਂ ਸਾਨੂੰ ਸੁਣਾਈ ਨਹੀਂ ਹੁੰਦੀ, ਅਸੀਂ ਤਾਂ ਫਿਰ ਤਾਂ ਲੋਕਾਂ ਨੂੰ ਕਹਿੰਦਾ ਵੀ ਤੁਸੀਂ ਆਪ ਹੀ ਜਾਗਰੂਕ ਹੋਵੋ। ਵੀ ਹੁਣ ਜਨਤਾ ਨੂੰ ਮਾਹੌਲ ਇਸ ਤਰ੍ਹਾਂ ਦਾ ਹੈ ਵੀ ਆਪਾਂ ਸਾਰੀਆਂ ਸਰਕਾਰਾਂ ਵੇਖ ਲਈਆਂ।
ਓਕੇ।
ਮੈਂ ਤਾਂ ਇਹ ਕਹਿੰਦਾ ਵੀ ਜਨਤਾ ਨੂੰ ਖੁਦ ਹੀ ਜਾਗਰੂਕ ਹੋਣਾ ਚਾਹੀਦਾ ਵੀ ਘੱਟੋ ਘੱਟ ਤੁਸੀਂ ਇੱਕ ਘਰੇ ਡਾਂਗ ਤਾਂ ਰੱਖ ਲਓ, 5 ਫੁੱਟ ਦੀ, ਕੋਈ ਸਾਂਢ ਨੂੰ ਮੋੜ ਲਓਗੇ, ਕਿਸੇ ਦਾ ਕੋਈ ਬੰਦਾ ਕੋਈ ਆ ਜਾਂਦਾ, ਇੰਨੀ ਕੁ ਸੁਰੱਖਿਆ ਤਾਂ ਆਪਦੀ ਆਪ ਹੀ ਕਰਨੀ ਪੈਣੀ।
ਹਾਂ, ਆਪਣੇ ਆਪ ਹੀ ਕਰਨੀ ਪੈਣੀ।
ਜੇ ਸਾਡੇ ਦੇਵੀ ਦੇਵਤਿਆਂ ਨੇ, ਗੁਰੂਆਂ ਨੇ ਭਗਤੀ ਦੇ ਨਾਲ ਹਥਿਆਰ ਜ਼ਰੂਰ ਰੱਖੇ ਸੀ, ਤੇ ਸਾਨੂੰ ਘਰੇ ਵੀ ਡਾਂਗ ਤੋਂ ਹੋਰ ਵੀ ਸ਼ਸਤਰ ਜਿਹੜੇ ਨਹੀਂ ਬਗੈਰ ਲਾਇਸੈਂਸ ਹੁੰਦੇ ਨੇ ਜ਼ਰੂਰ ਰੱਖਣੇ ਚਾਹੀਦੇ ਨੇ। ਤੇ ਇਜ਼ਰਾਈਲ ਦੇ ਵਿੱਚ ਕੀ ਹੈ, ਹਰ ਸਕੂਲ ਦੇ ਬੱਚੇ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਚਾਹੇ ਉਹ ਫੌਜ 'ਚ ਭਰਤੀ ਹੋਵੇ ਜਾਂ ਨਾ ਹੋਵੇ।
ਓਕੇ। ਹਾਂ, ਸੁਰੱਖਿਆ ਲਈ ਨਾ ਹੋਵੇ।
ਤੇ ਅੱਜ ਸਾਨੂੰ ਆਪ ਨੂੰ ਫਿਟਨੈਸ ਵੀ ਰੱਖਣੀ, ਹਾਲਾਤ ਉਹ ਬਣੇ ਪਏ ਨੇ, ਸਾਨੂੰ ਖੁਦ ਹੀ ਸਾਹਮਣਾ ਕਰਨਾ ਪੈਣਾ।
ਮਤਲਬ ਹਾਲਾਤ ਉਹ ਬਣੇ ਖੜੇ ਵੀ ਸਾਨੂੰ ਵੀ। ਹਾਂ,
ਵੀ ਜੇ ਤੁਸੀਂ ਕਹੋ ਤੁਹਾਨੂੰ ਪ੍ਰਸ਼ਾਸਨ ਜਾਂ ਸਰਕਾਰ ਆ ਕੇ ਬਚਾਏਗੀ, ਉਹ ਬੜਾ ਮੁਸ਼ਕਲ ਜਾਪਦਾ।
ਬੜਾ ਮੁਸ਼ਕਲ ਆ। ਜੇ ਤੁਹਾਨੂੰ ਮੌਕਾ ਮਿਲੇ ਮੁੱਖ ਮੰਤਰੀ ਨਾਲ ਜਾਂ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨਾਲ ਗੱਲ ਰੱਖਣ ਦਾ, ਤੇ ਕੀ ਉਹਨਾਂ ਨੂੰ ਕਹੋਗੇ?
ਮੈਂ ਤਾਂ ਕਹਿੰਦਾ ਵੀ ਤੁਸੀਂ ਜਨਤਾ ਦੇ ਸਾਹਮਣੇ ਝੂਠ ਨਾ ਮਾਰੋ। ਮੈਂ ਤਾਂ ਪਹਿਲੇ ਉਹਨਾਂ ਨੂੰ ਕਹਾਂ ਵੀ ਜੇ ਤੁਸੀਂ ਜਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ ਨਾ, ਉਹੀ ਕਿਹਾ ਕਰੋ। ਠੀਕ ਹੈ ਨਾ ਵੀ ਚਲੋ ਹਾਂ,
ਜਿਹੜੀਆਂ ਗਰੰਟੀਆਂ ਕਰਨੀਆਂ ਹੈ, ਹਨਾ, ਉਹ ਗਰੰਟੀਆਂ ਪੂਰੀਆਂ ਹੋਣ।
ਉਹ ਪੂਰੀਆਂ ਹੋਣ, ਕਿ ਵੱਡੇ ਲੀਡਰ ਦਾ ਉਹਨਾਂ ਨੂੰ ਪਤਾ ਨਹੀਂ ਸਾਲ ਬਾਅਦ ਕਿਸੇ ਨੇ ਤੁਹਾਡੇ ਦਰਸ਼ਨ ਕਰਨੇ ਨੇ, ਪਰ ਆਮ ਵਰਕਰ ਨੂੰ ਤਾਂ ਲੋਕੀ ਝੱਟ ਫੜ ਲੈਂਦੇ ਨੇ।
ਬਿਲਕੁਲ।
ਵੀ ਤੁਸੀਂ ਕਹਿੰਦੇ ਵੀ ਅਸੀਂ ਇਮਾਨਦਾਰ ਹਾਂ, ਹੁਣ ਤੁਸੀਂ ਇਕੱਲੇ ਇਮਾਨਦਾਰ ਹੋ, ਉਹ ਬਾਕੀ 92 93 ਦੀ ਗਰੰਟੀ ਕੌਣ ਦੇਗਾ?
ਹਾਂ, ਬਿਲਕੁਲ।
ਹੁਣ ਕੇਜਰੀ ਸਾਹਿਬ ਤਾਂ ਉੱਥੇ ਕਹਿੰਦੇ ਜਿਵੇਂ ਅਸੀਂ ਆਹ ਕਰ ਦਿਆਂਗੇ, ਆਹ ਨਸ਼ਾ ਬੰਦ ਕਰ ਦਿਆਂਗੇ, ਮਹੀਨੇ 'ਚ ਕਰ ਦਿਆਂਗੇ, 2 ਮਹੀਨੇ ਕਰ ਦਿਆਂਗੇ, 6 ਮਹੀਨੇ 'ਚ। ਅੱਜ 2.5 ਸਾਲ ਹੋ ਗਏ ਨੇ।
ਹਾਂ, ਘਰ ਘਰ ਆ ਪਿਛਲੇ 2 ਦਿਨ ਚ ਸ਼ਰਮਾ ਜੀ, ਤੁਹਾਡੇ ਧਿਆਨ ਚ ਵੀ ਹੋਣਾ, ਪਿਛਲੇ 2 ਦਿਨ ਬੁੱਕਣ ਖਾਂ ਵਾਲਾ ਝੋਕ ਹਰੀਹਰ ਵਿਖੇ ਦੋ ਡੈਥਾਂ ਹੋ ਗਈਆਂ।
ਮੈਂ ਤੁਹਾਨੂੰ ਸਰ ਦੱਸਣਾ ਵੀ ਤੁਸੀਂ ਸ਼ਮਸ਼ਾਨ ਘਾਟ ਦੀ ਲਿਸਟ ਕੱਢੋ ਨਾ ਤੇ ਉਹਦੇ 'ਚ 80% ਨੌਜਵਾਨਾਂ ਦੀ ਮੌਤ ਹੈ। ਜਿਸ ਮਾਂ ਦਾ ਨੌਜਵਾਨ ਪੁੱਤਰ ਜਾਂਦਾ, ਉਸ ਮਾਂ ਨੂੰ ਪੁੱਛੋ ਵੀ ਉਹਦਾ ਕੀ ਹਾਲ ਹੁੰਦਾ ਹੈ।
ਉਹ ਤੇ ਕੀ ਬੀਤਦੀ ਪਈ ਹੈ।
ਠੀਕ ਹੈ ਨਾ? ਅਸੀਂ ਤਾਂ ਕਹਿੰਦੇ ਇੱਕ ਨਸ਼ੇ ਵਾਲਾ ਮਰ ਗਿਆ, ਪਰ ਉਸ ਮਾਂ ਦਾ, ਜਿਸ ਮਾਂ ਦਾ ਪੁੱਤਰ ਜਾਂਦਾ, ਉਸ ਮਾਂ ਨੂੰ ਪੁੱਛੋ।
ਇਹ ਨਸ਼ੇ ਤੇ ਲਗਾਮ ਕਿਉਂ ਨਹੀਂ ਕੱਸੀ?
ਵੀ ਨਸ਼ੇ ਤੇ ਲਗਾਮ ਤਾਂ ਇੱਕ ਬੜਾ, ਜੇ ਤਾਂ ਸਰਕਾਰ ਵਾਕਈ ਇਮਾਨਦਾਰ ਹੈਗੀ ਹੈ ਤੇ ਕੇਂਦਰ ਦੀ ਏਜੰਸੀਆਂ ਨਾਲ ਮਿਲ ਕੇ ਚੱਲੇ ਤੇ ਨਸ਼ਾ ਬੰਦ ਹੋ ਸਕਦਾ ਹੈ।
ਉਵੇਂ ਮੁਸ਼ਕਲ।
ਉਹ ਨਹੀਂ ਹੋ ਸਕਦਾ।
ਆ ਤੁਸੀਂ ਦੇਖੋ, ਭੁੱਖਮਰੀ ਵਾਲੇ ਹਾਲਾਤ ਬਣੇ ਖੜੇ ਆ, ਕੰਮ ਕਾਰ ਲੋਕਾਂ ਦੀ। ਤੁਸੀਂ ਉਸ ਵੇਲੇ ਸਟੇਟ ਦੇ ਮੈਂਬਰ ਹੁੰਦੇ ਸੀ ਹਨਾ, ਤੁਸੀਂ ਸਟੇਟ ਚੋਂ ਵੀ ਬਾਹਰ ਲੱਗਦੇ ਹੋ, ਅੱਜ ਤੁਹਾਡੀ ਇੱਥੇ ਵੀ ਕੋਈ ਸੁਣਵਾਈ ਨਹੀਂ। ਇਹ ਮਾਜਰਾ ਕੀ ਹੈ, ਕਿੱਥੇ ਗੜਬੜ ਹੋਈ ਹੈ?
ਦੱਸੋ ਜੀ, ਪਹਿਲੇ ਜਿਹੜਾ ਇਹਨਾਂ ਨੇ ਇੱਕ ਬੁੱਕ ਬਣਾਈ ਸੀ ਸੰਵਿਧਾਨ ਦੀ ਕੇਜਰੀਵਾਲ ਸਾਹਿਬ ਨੇ,
ਜੀ।
ਅਸੀਂ ਉਹ ਕਿਤਾਬ ਲੈ ਕੇ ਬੜੇ ਬੜੇ ਵੱਡੇ ਸ਼ਹਿਰ ਦੇ ਨਾਮਵਰ ਜਿਹੜੇ ਸ਼ਖਸੀਅਤ ਸੀ, ਰਵੀ ਦੇਵਰਾਈ ਹਾਈਟੈਕ, ਅਸ਼ੋਕ ਗੁਪਤਾ ਜੀ, ਬੜੇ ਚੰਗੇ ਚੰਗੇ ਲੋਕ ਸਾਡੇ ਨਾਲ ਜੁੜੇ।
ਬਿਲਕੁਲ, ਸਾਫ਼ ਛਵੀ ਵਾਲੇ ਜਿਹੜੇ ਸਾਫ਼ ਸੁਥਰਾ ਪ੍ਰਸ਼ਾਸਨ ਚਾਹੁੰਦੇ ਸੀ।
ਬੜੇ ਵਧੀਆ ਅਕਸ਼ਰ ਵੀ ਜਿਹੜਾ ਕਹਿੰਦੇ ਵੀ ਵਧੀਆ ਜਦੋਂ ਆ ਰਹੇ ਇਹਨਾਂ ਦੇ ਨਿਯਮ ਵਧੀਆ ਨੇ। ਤੇ ਅਸੀਂ ਸਭਾਵਾਂ ਇੱਥੋਂ ਹੀ ਬਣਾਉਂਦੇ ਸੀ।
ਓਕੇ।
ਠੀਕ ਹੈ ਜੀ।
ਬਿਲਕੁਲ।
ਤੇ ਅਸੀਂ ਇੱਥੋਂ ਹੀ ਉੱਪਰ ਘੱਲਦੇ ਸੀ ਬੰਦੇ, ਆਪ ਹੀ ਸਾਰਾ ਫੰਡ ਇਕੱਠਾ ਕਰਦੇ ਸੀ। ਚਲੋ, ਇਹ ਸਾਡੇ ਜਿਹੜੇ ਮੌਜੂਦਾ ਵਿਧਾਇਕ ਸਾਹਿਬ, ਇਹ ਵੀ ਹਿੱਸੇਦਾਰ ਹੁੰਦੇ ਸੀ। ਇਹ ਵੀ ਯੂਥ ਤੇ ਸੀ ਤੇ ਫਿਰ ਇਹਨਾਂ ਨੂੰ ਇੱਧਰ ਆਏ ਤੇ ਉਦੋਂ ਕੰਮ ਕਰਦੇ ਰਹੇ, ਲੋਕੀ ਸਾਡਾ ਵਿਰੋਧ ਵੀ ਕਰਦੇ ਰਹੇ ਕਾਫੀ। ਪਰ ਜਦੋਂ ਦੀ ਹੁਣ ਸੱਤਾ ਜਦੋਂ ਆਈ ਹੈ, ਉਹ ਜਿੰਨੇ ਵੀ ਸਾਡੇ ਪੂਰੇ ਪੰਜਾਬ ਦੇ, ਮੈਂ ਕਹਿੰਦਾ ਵੀ ਜਿੰਨੇ ਵੀ ਫਾਊਂਡਰ ਮੈਂਬਰ ਨੇ, ਕ੍ਰਾਂਤੀਕਾਰੀ ਨੇ, ਵੀ ਜਿਨ੍ਹਾਂ ਨੇ ਆਪਦਾ ਕੋਈ ਘਰ-ਬਾਰ 3-4 ਸਾਲ ਵੇਖਿਆ ਨਹੀਂ ਘਰ-ਬਾਰ, ਠੀਕ ਹੈ ਨਾ, ਬੜਾ ਨੁਕਸਾਨ ਹੋਇਆ ਉਹਨਾਂ ਨੂੰ। ਲੋਕਾਂ ਨੇ ਸਾਡਾ ਪੂਰਾ ਠੱਪਾ ਲਾਤਾ ਵੀ ਇਹ ਤਾਂ ਝਾੜੂ ਵਾਲੇ ਨੇ, ਕਿਤੇ ਜਾਓ ਇਹ ਝਾੜੂ ਵਾਲੇ ਨੇ।
ਪਰ ਅੱਜ ਹਾਲਾਤ ਇਹ ਨੇ ਵੀ ਜਿੰਨੇ ਵੀ ਇਮਾਨਦਾਰ ਬੰਦੇ ਨੇ, ਉਹ ਦਫ਼ਤਰਾਂ 'ਚ ਨਹੀਂ ਵਿਖਦੇ। ਉਹ ਦਫ਼ਤਰਾਂ ਤੋਂ ਬਾਹਰ ਉਹਨਾਂ ਮਾਹੌਲ ਹੀ ਇਸ ਤਰ੍ਹਾਂ ਦਾ ਕ੍ਰੀਏਟ ਕਰਤਾ ਹੈ ਵੀ ਅਸੀਂ ਤਾਂ ਵੀ ਉਹ ਭਾਈ ਉਹ ਜਿਹੜਾ ਅਕਾਲੀ ਕਾਂਗਰਸੀਆਂ ਦੀ ਪਿਛਲੀ ਸਰਕਾਰਾਂ ਦੀ ਤਰ੍ਹਾਂ ਚੱਲਣਾ ਹੈ ਤੇ ਸਾਨੂੰ ਬਰਦਾਸ਼ਤ ਨਹੀਂ ਕਰਦੇ ਉਹ।
ਕਿਤੇ ਨਾ ਕਿਤੇ ਉਹ ਸਿਸਟਮ ਉਹਨੂੰ ਵੀ ਮਾਤ ਪੈ ਰਹੀ ਹੈ, ਲੱਗਦਾ ਨਹੀਂ ਹੁਣ ਲੋਕ ਕਿਤੇ ਨਾ ਕਿਤੇ ਅਕਾਲੀ ਕਾਂਗਰਸੀ ਨੂੰ ਚੰਗੇ ਕਹਿਣ ਲੱਗ ਪਏ ਆ?
ਨਹੀਂ, ਉਹ ਕਹਿੰਦੇ ਜੇ ਉਹ ਖਾਂਦੇ ਸੀ ਤਾਂ ਉਹ ਕਹਿੰਦੇ ਸੀ ਆਹੀ ਖਾਂਦੇ ਆ।
ਹਾਂ, ਤੇ ਕੰਮ ਵੀ ਕਰਦੇ ਸੀ।
ਪਰ ਇਹ ਢੋਂਗ ਨਹੀਂ ਰਚਦੇ ਸੀ।
ਹਾਂ।
ਹੁਣ ਇਹ ਕਹਿੰਦੇ ਅਸੀਂ ਇਮਾਨਦਾਰ ਆ, ਫਿਰ ਪੈਸਾ ਕੌਣ ਖਾਂਦਾ ਹੈ? ਵੀ ਤੁਸੀਂ ਰੇਤ ਮਾਫੀਆ ਦੱਸੋ ਵੀ ਰੇਤਾ ਵੀ ਉਸੇ ਭਾਅ ਹੈ। ਅਸੀਂ ਇੱਕ ਬੰਦੇ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਇਹ ਕਿਵੇਂ? ਉਹ ਕਹਿੰਦਾ ਭਾਜੀ ਜਿਵੇਂ ਪਹਿਲੀਆਂ ਸਰਕਾਰਾਂ 'ਚ ਮਾਲ ਪਹੁੰਚਦਾ ਸੀ ਨਾ, ਉਵੇਂ ਹੀ ਲੀਡਰਾਂ ਨੂੰ ਜਿਹੜੇ ਮੁਖੀ ਨੇ ਆਪ ਦੇ, ਉਹਨਾਂ ਨੂੰ ਉਵੇਂ ਹੀ ਮਾਲ ਪਹੁੰਚ ਜਾਂਦਾ ਹੈ। ਇਹ ਤਾਂ ਐਵੇਂ ਲੋਕਾਂ ਨੂੰ ਵਿਖਾਉਂਦੇ ਪਏ ਨੇ ਵੀ ਅਸੀਂ ਇੱਕ ਬਿਜਲੀ ਦਾ ਬਿੱਲ ਮਾਫ ਕਰਤਾ ਤੇ ਬਾਕੀ ਸਾਰਾ ਹੀ ਫੰਡਾ ਇਹਨਾਂ ਦਾ ਉਵੇਂ ਦਾ ਹੀ ਹੈ।
ਮਤਲਬ ਕੋਈ ਬਦਲਾਅ ਨਹੀਂ ਹੈਗਾ।
ਬਦਲਾਅ ਨਹੀਂ ਭਾਜੀ, ਇਹ ਇੱਕ ਚੁੱਪੀ ਦੇ ਵਿੱਚ ਨਾ ਬੜਾ ਘੁਟਾਲਾ ਹੈ।
ਓਕੇ।
ਠੀਕ ਹੈ ਨਾ? ਇਹਨਾਂ ਨੂੰ ਇਮਾਨਦਾਰ ਬੰਦਾ ਤਾਂ ਪਸੰਦ ਹੀ ਨਹੀਂ ਤੇ ਉਹਦਾ ਰਿਜ਼ਲਟ ਜਿਹੜਾ ਖਮਿਆਜਾ ਇਹਨਾਂ ਨੂੰ ਹੁਣ ਚੁਣਾਵ ਜਿਹੜੀ ਪੰਚਾਇਤੀ ਚੋਣਾਂ ਆਉਣਗੀਆਂ ਨਾ, ਇਹਦਾ ਭੁਗਤਣਾ ਪਏਗਾ।
ਇਹ ਚ ਭੁਗਤਣਾ ਪਊ।
ਮਾਨ ਸਾਹਿਬ ਕਹਿੰਦਾ ਮੈਂ ਇਮਾਨਦਾਰ ਹਾਂ, ਅਸੀਂ ਕਹਿੰਦੇ ਚਲੋ ਤੁਸੀਂ ਇਮਾਨਦਾਰ ਹੋ, ਪਰ ਆਹ ਜਿਹੜੇ 92 ਨੇ ਤੁਹਾਡੇ ਨਾ, ਇਹ ਤੁਹਾਨੂੰ ਦੱਸਣ ਵੀ ਤੁਸੀਂ ਕਿੰਨੇ ਇਮਾਨਦਾਰ ਹੋ।
ਕਿੰਨੇ ਇਮਾਨਦਾਰ ਹੋ। ਹਾਂ, ਜੇ ਜਿਹੜੀ ਅਫਸਰਸ਼ਾਹੀ ਤੈਨਾਤ ਆ, ਜਿਹੜੇ ਕੰਮ ਨਹੀਂ ਕਰਦੇ ਲੋਕਾਂ ਦੇ।
ਉਹ ਭਾਜੀ ਅਫਸਰਸ਼ਾਹੀ ਤਾਂ ਉਹ ਜਦ ਇਹ ਬੰਦੇ ਹੀ ਸਾਡੇ ਨਹੀਂ ਸਹੀ ਤੇ ਅਫਸਰਸ਼ਾਹੀ ਕੀ ਕਰਨਗੇ? ਅਫਸਰ ਤਾਂ ਇਹਨਾਂ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਨੇ। ਠੀਕ ਹੈ, ਹੁਣ ਦੂਜੇ ਓਪੋਜੀਸ਼ਨ ਪਾਰਟੀਆਂ ਦੇ ਕੋਈ ਲੀਡਰ ਫੋਨ ਮਾਰਦੇ ਨੇ, ਉਹ ਝੱਟ ਅਸਰ ਕਰਦੇ ਨੇ, ਤੇ ਸਾਡੇ ਵਾਲਾ ਕਿਤੇ ਫੋਨ ਮਾਰਦਾ ਕਹਿੰਦਾ ਅੱਛਾ ਜੀ,
ਬਿਲਕੁਲ, ਕੋਈ ਸੁਣਵਾਈ ਨਹੀਂ।
ਕੋਈ ਸੁਣਾਈ ਨਹੀਂ।
ਮਤਲਬ ਜੇ ਅਕਾਲੀ ਕਾਂਗਰਸੀ ਜੇ ਉਹ ਲੀਡਰ, ਪੁਰਾਣੇ ਲੀਡਰ ਫੋਨ ਮਾਰਦੇ ਆ ਤੇ ਜਿਹੜਾ ਅਫਸਰ ਆ ਉਹ ਮਤਲਬ ਸੀਟ ਤੋਂ ਖੜਾ ਹੋ ਕੇ ਕੰਮ ਕਰਨ ਤੱਕ ਜਾਂਦਾ ਹੈ। ਤੇ ਜਿਹੜੇ ਆਮ ਪਾਰਟੀ ਵਰਕਰ ਜਿਹੜੇ ਜਿਨ੍ਹਾਂ ਨੇ ਦਿਨ ਰਾਤ ਇੱਕ ਕਰੀ ਰੱਖਿਆ, ਜਿਨ੍ਹਾਂ ਨੇ ਪੈਸਾ ਪੈਸਾ ਲੋਕਾਂ ਤੋਂ ਇਕੱਠਾ ਕਰਕੇ ਪਾਰਟੀ ਨੂੰ ਮਜ਼ਬੂਤ ਕੀਤਾ, ਉਹਨੂੰ ਕਿਤੇ।
ਵੇਖੋ ਜੀ, ਮੈਂ ਕਹਿੰਦਾ ਜੀ, ਮੈਂ ਜਿੱਥੇ ਵੀ ਜਾਂਦਾ ਸੀ ਉਹ ਕਹਿੰਦੇ ਤੁਸੀਂ ਝਾੜੂ। ਅੱਜ ਵੀ ਲੋਕੀ ਮੈਨੂੰ ਕਹਿੰਦੇ ਨੇ ਭੁੱਲਰ ਸਾਹਿਬ ਚਲੋ ਸਾਡਾ ਮਿੱਤਰ ਵੀ ਹੈ, ਪਰ ਉਹ ਸੱਜਣ ਮਨ, ਮੈਂ ਕਿਹਾ ਜੀ ਉਹ ਆਪਾਂ ਚੱਲੀਏ, ਕਹਿੰਦਾ ਨਹੀਂ ਯਾਰ ਸ਼ਰਮਾ ਜੀ ਤੁਸੀਂ ਚਲੇ ਜਾਓ, ਤੁਸੀਂ ਕਹਿੰਦੇ ਮੈਂ ਹੀ ਭੁੱਲਰ ਸਾਹਿਬ। ਮੈਂ ਕਿਹਾ ਜੀ ਬਾਅਦ 'ਚ ਗੇੜਾ ਲਾਣਾ ਪੈਣਾ। ਲੋ ਅੱਜ ਗੇੜਾ ਲੱਗੇ ਸ਼ਹਿਰ 'ਚ ਕਿਸੇ ਦਾ, ਮੈਂ ਕਿਹਾ ਚਲੋ ਅਸੀਂ ਕੋਈ ਘਟਨਾ ਹੋ ਜਾਂਦੀ, ਤੁਸੀਂ ਦੁੱਖ ਪ੍ਰਗਟਾਵਾ ਕਰ ਰਹੇ ਹੋ ਉਹਨਾਂ ਨੂੰ, ਚਲੋ ਇੰਨੇ ਨਾਲ ਸਕੂਨ ਮਿਲ ਜਾਂਦਾ। ਠੀਕ ਹੈ,
ਤੇ ਚਲੋ ਅਗਲੇ ਨੂੰ ਲੱਗਦਾ ਵੀ ਸਾਡੇ ਘਰੇ ਆਏ।
ਉਹ ਸਾਨੂੰ ਲੋਕੀ ਘੇਰ ਲੈਂਦੇ ਵੀ ਭਾਈ ਸਾਹਿਬ ਉਹ ਵਿਧਾਇਕ ਸਾਹਿਬ ਆਉਂਦੇ ਨਹੀਂ। ਹੁਣ ਇੰਨੀ ਇੰਨੀ ਘਟਨਾਵਾਂ ਹੋ ਜਾਂਦੀ, ਭਾਵੇਂ ਘਟਨਾਵਾਂ ਛੋਟੀ ਹੈ ਤੇ ਭਾਵੇਂ ਵੱਡੀ ਹੈ, ਸ਼ਹਿਰ ਦਾ ਮਾਹੌਲ ਇੰਨਾ ਖਰਾਬ ਹੈ। ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਕਹਿੰਦਾ ਵੀ ਡੀਜੀਪੀ ਸਾਹਿਬ ਵੀ ਕੋਈ ਵਿਸ਼ੇਸ਼ ਟੀਮਾਂ ਸਾਡੇ ਸਰਹੱਦੀ ਇਲਾਕੇ 'ਚ ਲਾਈ ਜਾਵੇ, ਸਪੈਸ਼ਲ ਫੋਰਸ ਲਾਈ ਜਾਵੇ, ਜੇ ਨਫਰੀ ਤੁਹਾਡੀ ਘੱਟ ਹੈ ਤਾਂ। ਠੀਕ ਹੈ ਨਾ? ਇਹਦੇ ਜਨਤਾ ਦਾ ਤਾਂ ਨਹੀਂ ਕਸੂਰ, ਜਨਤਾ ਟੈਕਸ ਦਿੰਦੀ ਸਾਨੂੰ।
ਤੇ ਸ਼ਰਮਾ ਜੀ, ਤੁਹਾਡੀ ਨਜ਼ਰ 'ਚ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਅੱਜ ਲੋਕ ਜਿਹੜਾ ਸਾਹਮਣੇ ਕਰ ਰਿਹਾ ਗਿਣਤੀ 'ਚ? ਨਸ਼ੇ।
ਵੇਖੋ ਜੀ, ਇੱਕ ਤਾਂ ਪਹਿਲੇ ਨੰਬਰ ਤੇ ਲੋਕਾਂ ਦੇ ਸਵੇਰ ਦੀ ਸੈਰ ਹੀ ਬੰਦ ਹੋ ਗਈ।
ਹਾਂ, ਉਹ ਤਾਂ ਜਦੋਂ ਲੁੱਟ ਖੋਹ ਹੀ ਇੰਨੀ।
ਵੀ ਹੁਣ ਜੇ ਲੁੱਟ ਖੋਹ ਹੋਣ, ਕੋਈ ਸੈਰ ਬੰਦ ਹੋ ਗਈ, ਕੋਈ ਬੰਦਾ ਖੁੱਲ ਕੇ ਰਿਸ਼ਤੇਦਾਰ ਨੂੰ ਮਿਲਣ ਨਹੀਂ ਜਾ ਸਕਦਾ ਵੀ ਹੁਣ 8 ਵੱਜ ਗਏ ਭਾਈ, ਘਰੋਂ ਬਾਹਰ ਨਹੀਂ ਜਾਣਾ। ਕੋਈ ਰਕਸ਼ੇ ਵਾਲਾ ਸੁਰੱਖਿਅਤ ਨਹੀਂ, ਕੋਈ ਸ਼ਹਿਰ ਦਾ ਲੋਕਾਂ ਦੇ ਪਹਿਲੇ ਕਾਰੋਬਾਰ ਨਹੀਂ ਹੈਗਾ।
ਕੋਈ ਰੇਹੜੀ ਵਾਲੇ ਨੂੰ ਵੀ ਅੱਜ ਕੱਲ੍ਹ ਤਾਂ ਨਿਸ਼ਾਨਾ ਬਣਾਇਆ
ਮੈਂ ਕਹਿੰਦੀ ਹਾਂ ਕੇਲਿਆਂ ਵਾਲਾ ਲੁੱਟ ਲੈਂਦੇ ਨੇ। ਜੇ ਰਾਤੀ ਸਵੇਰੇ ਜਾਂਦੇ ਨੇ, ਉਹ ਪੰਜ ਪੰਜ ਛੇ ਛੇ ਜਣੇ ਇਕੱਠੇ ਹੋ ਕੇ ਜਾਂਦੇ ਨੇ।
ਜਾਂਦਾ। ਤਾਂ ਜਦੋਂ ਸਾਹਮਣਾ ਕੀਤਾ ਜਾ ਸਕੇ,
ਸਾਹਮਣਾ ਕੀਤਾ ਜਾ ਸਕਦਾ, ਪਰ
ਭ੍ਰਿਸ਼ਟਾਚਾਰ, ਮਤਲਬ ਕਹਿਣ ਦਾ ਮਤਲਬ ਨਸ਼ੇ, ਲੁੱਟ ਖੋਹ, ਭ੍ਰਿਸ਼ਟਾਚਾਰ।
ਵੇਖੋ ਜੀ, ਭ੍ਰਿਸ਼ਟਾਚਾਰ ਵੀ ਸਿਖਰਾਂ ਤੇ ਹੈ।
ਹਾਂ,
ਜੇ ਅਕਾਲੀਆਂ ਵੇਲੇ 30% ਸੀ, ਹੁਣ 90%। ਜੇ ਉਦੋਂ ਕੰਮ
ਇੰਨਾ ਹਾਈਟ ਹੋ ਗਿਆ,
ਉਦੋਂ ਕਿਤੇ ਕੰਮ ਇੱਕ ਪੇਟੀ 'ਚ ਹੁੰਦਾ ਸੀ, ਹੁਣ 6 ਪੇਟੀ 'ਚ ਹੁੰਦਾ।
ਓਕੇ, ਮਤਲਬ 6 ਗੁਣਾ ਵੱਧ ਗਿਆ।
ਵੀ 6 ਗੁਣਾ ਵੱਧ ਗਿਆ।
ਹਾਂ
ਤੁਸੀਂ ਕਿਤੇ ਅਧਿਕਾਰੀ ਕੋਈ ਬਦਲਿਆ ਉਹਨਾਂ ਦਾ? ਤੁਸੀਂ ਵੇਖ ਲਓ, ਅਸੀਂ ਬੜੇ ਸਲਿਮ ਟ੍ਰਿਮ ਆਏ ਸੀ 2 ਸਾਲ ਪਹਿਲੇ, ਤੇ ਹੁਣ ਉਹਨਾਂ ਦੇ ਬਟਨ ਐਂ ਖੁੱਲੀ ਜਾਂਦੇ ਨੇ ਬਾਹਰ ਬਾਹਰ, ਵੀ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੰਨੀ ਗਰੋਥ ਕਿਤੇ ਕਿੰਨਾ ਵਜਨ ਵੱਧ ਜਾਂਦਾ ਹੈ।
ਹਾਂ, ਇੰਨੀ ਗਰੋਥ ਕਰਕੇ ਜਾਂਦਾ ਉਹ।
ਉਹ ਕਹਿੰਦੇ ਫਿਰੋਜ਼ਪੁਰ ਵਰਗਾ ਤਾਂ ਏਰੀਆ ਹੀ ਕੋਈ ਨਹੀਂ ਹੈਗਾ।
ਠੀਕ ਹੈ। ਆ ਸ਼ਰਮਾ ਜੀ, ਗੱਲ ਆਪਾਂ ਨਿਬੇੜਨ ਵਾਲੇ ਪਾਸੇ ਆਈਏ। ਨਸ਼ੇ ਜ਼ੋਰਾਂ ਤੇ, ਭ੍ਰਿਸ਼ਟਾਚਾਰ ਜ਼ੋਰਾਂ ਤੇ, ਬੇਰੁਜ਼ਗਾਰੀ ਜ਼ੋਰਾਂ ਤੇ, ਲੁੱਟ ਖੋਹ ਜ਼ੋਰਾਂ ਤੇ, ਤੇ ਜਿਹੜੇ ਆਪਾਂ ਗੱਲ ਕਰਦੇ ਸੀ ਤਸਕਰੀ ਦੀ, ਰੇਤ ਤਸਕਰੀ, ਰੇਤ ਮਾਫੀਆ ਦੀ, ਉਹ ਵੀ ਸਿਖਰਾਂ ਤੇ।
ਮੈਂ ਕਹਿੰਦਾ ਜੀ
ਤੇ ਤੁਸੀਂ ਬਦਲਾਅ ਕੀ ਲਿਆਂਦਾ, ਸਾਨੂੰ ਇਹ ਦੱਸੋ, ਬਦਲਾਅ ਕੀ ਆਇਆ?
ਭਾਜੀ, ਬਦਲਾਵ ਕੁਛ ਨਹੀਂ ਹੈਗਾ, ਅਸੀਂ ਪੁਰਾਣੇ ਪੂਰਨਿਆਂ ਤੇ ਹੀ ਚੱਲ ਰਹੇ ਹਾਂ।
ਹਾਂ ਹਾਂ,
ਠੀਕ ਹੈ ਨਾ? ਉਹ ਤਾਂ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਵੀ ਆਪਦੇ ਜਿਹੜੇ ਵਰਕਰਾਂ ਨੂੰ, ਜਿਹੜੇ ਉਹਨਾਂ ਨੇ ਅਸੀਂ ਜਾ ਕੇ ਲੋਕਾਂ ਨੂੰ ਨਾਅਰੇ ਲਾਉਂਦੇ ਰਹੇ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਅੱਜ ਬੇਈਮਾਨ ਹੀ ਅੱਗੇ ਗਾ ਕੇ ਖੜ ਗਏ ਨੇ, ਤੇ ਉਹ ਜਿਹੜੇ ਇਮਾਨਦਾਰ ਵਰਕਰ ਨੇ ਉਹ ਘਰੇ ਚੁੱਪ ਕਰਕੇ ਬੈਠੇ ਨੇ। ਲੋਕਾਂ ਨੂੰ ਲਾਹਨਤਾਂ ਪਾਉਂਦੇ ਨੇ, ਭਾਈ ਸਾਹਿਬ ਤੁਸੀਂ ਬੜੇ ਨਾਅਰੇ ਲਾਉਂਦੇ ਸੀ, ਅੱਜ ਆਓ ਇੱਥੇ ਆਹ ਘਟਨਾ ਹੋ ਗਈ, ਇੱਥੇ ਆਹ ਹੋ ਗਈ, ਤੁਹਾਡਾ ਲੀਡਰ ਕਿੱਥੇ ਹੈਗਾ?
ਹਾਂਜੀ, ਰੋਜ਼ ਮਾਰ ਧਾੜ ਦੀਆਂ ਰੋਜ਼ ਵਾਰਦਾਤਾਂ ਵੱਡੀਆਂ ਵੱਡੀਆਂ ਦੇਖੋ।
ਇਹਦੇ ਵਿੱਚ ਅਸੀਂ ਵੀ ਜਨਤਾ ਤੋਂ ਮਾਫੀ ਮੰਗਦੇ ਹਾਂ ਵੀ ਅਸੀਂ ਗੁਨਾਹ ਕੀਤਾ, ਪਰ ਅਸੀਂ ਕਹਿੰਦੇ ਵੀ ਜਨਤਾ ਜਾਗੋ, ਬਈ ਹੁਣ ਜਿਹੜੇ ਪੰਚਾਇਤਾਂ ਚੁਣਾਵ ਹੋਣਗੇ ਤੇ ਤੁਸੀਂ ਡਟ ਕੇ ਆਪਦਾ
ਆਪਦਾ ਨੇਤਾ ਆਪ ਚੁਣਿਓ ਜਿਹੜਾ ਤੁਹਾਡੀ ਰਾਖੀ ਕਰ ਸਕੇ, ਤੁਹਾਡੀ ਆਵਾਜ਼ ਬਣ ਸਕੇ।
ਹਾਂ, ਆਪ ਜਾਣਿਆ ਜੇ, ਹਾਂ ਵੀ ਪੁੱਛ ਕੇ ਹਿਲਾ ਕੇ ਜਰਾ ਵੇਖ ਲਿਆ ਵੀ ਘੜਾ ਸਹੀ ਹੈ,
ਸਹੀ ਗੱਲ।
ਵੀ ਉਹਨਾਂ ਬਾਅਦ ਚ ਆਉਂਦਾ ਹੋਵੇ ਟਿਪ ਟਿਪ ਕਰਦੇ ਘੜਾ ਹੀ ਖਾਲੀ ਹੋ ਜੇ।
ਚਲੋ ਆ ਬਿਲਕੁਲ ਮਿੱਤਰੋ, ਅੱਜ ਜਿਹੜੇ ਹਾਲਾਤ ਆ ਬੜੇ ਗੰਭੀਰ ਬਣੇ ਹੋਏ ਆ। ਜਿਹੜੇ ਲੋਕ ਆ ਉਹ ਘਰਾਂ 'ਚ ਅੰਦਰ ਕੈਦ ਹੋ ਗਏ, ਸੈਰ ਕਰਨੀ ਵੀ ਉਹਨਾਂ ਦੀ ਬੰਦ ਹੋ ਗਈ, ਇੰਨੇ ਗੰਭੀਰ ਹਾਲਾਤ ਆ, ਕਿਤਨੀ ਕਤਲੋ ਗਾਰਤ ਆ। ਤੇ ਕਹਿਣ ਦਾ ਮੁਤਾਬਕ ਅਸੀਂ ਸ਼ਰਮਾ ਜੀ ਨੂੰ ਕਵਾਂਗੇ ਉਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਅਤੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੱਕ ਕੀ ਆਪਣਾ ਸੰਦੇਸ਼ ਦੇਣਾ ਚਾਹੁੰਦੇ ਆ? ਸ਼ਰਮਾ ਜੀ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸੁਪਰੀਮੋ ਸਾਹਿਬ ਕੇਜਰੀਵਾਲ ਸਾਹਿਬ, ਠੀਕ ਹੈ ਜੀ, ਤੇ ਭਗਵੰਤ ਮਾਨ ਜੀ ਨੂੰ, ਤੁਸੀਂ ਆਪਦਾ ਨਾਅਰਾ ਲਾਇਆ ਸੀ ਵੀ ਅਸੀਂ ਇਮਾਨਦਾਰ ਹਾਂ, ਪਰ ਸਾਨੂੰ ਪੰਜਾਬ ਦੇ ਵਿੱਚ ਇਮਾਨਦਾਰੀ ਵਿਖਾਓ। 2.5 ਸਾਲਾਂ ਵਿੱਚ ਕੋਈ ਇਮਾਨਦਾਰੀ ਨਹੀਂ ਵਿਖਦੀ। ਜੇ ਤੁਸੀਂ ਨਾ ਇਮਾਨਦਾਰੀ ਵਿਖਾਈ ਤੇ ਆਪ ਦਾ ਬਿਸਤਰਾ ਗੋਲ ਕਰਨ 'ਚ ਜਨਤਾ ਦੇਰ ਨਹੀਂ ਲਾਏਗੀ।
ਬਿਲਕੁਲ।
ਹਾਂ ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ। ਇਹ ਜਿਹੜਾ ਨਤੀਜਾ ਹੈ, ਆਪਾਂ ਲੋਕ ਸਭਾ ਚੋਣਾਂ 'ਚ ਆਪਾਂ ਵੇਖ ਹੀ ਚੁੱਕੇ ਆ, ਜਿਹੜੀ ਲੱਖਾਂ ਦੇ ਤਾਦਾਦ 'ਚ ਹਰ ਹਲਕੇ 'ਚ ਵੋਟ ਮਿਲੀ ਸੀ, ਉੱਥੇ 8-10 ਹਜ਼ਾਰ ਤੇ ਜਿਹੜਾ ਉਹ ਠੰਮ ਕੇ ਰਹਿ ਗਈ ਆਮ ਆਦਮੀ ਪਾਰਟੀ। ਤੇ ਜਿਹੜੇ ਅੱਜ ਹਾਲਾਤ ਆ ਉਹ ਵੀ ਬੜੇ ਗੰਭੀਰ ਆ ਤੇ ਲੋਕ ਅੰਦਰੋਂ ਅੰਦਰ ਹੀ ਬਹੁਤ ਜ਼ਿਆਦਾ ਦੁਖੀ ਆ। ਤੇ ਇਹਦੀ ਉਦਾਹਰਨ ਆਪਣੇ ਕੋਲੇ ਜਿਹੜਾ ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ, ਸਟੇਟ ਮੈਂਬਰ ਜਿਹੜਾ ਪ੍ਰੇਮਨਾਥ ਸ਼ਰਮਾ ਜੀ ਸਾਡੇ ਸਾਹਮਣੇ ਬੈਠੇ ਆ ਤੇ ਗੱਲ ਇਹਨਾਂ ਨੇ ਉਹਨਾਂ ਨੂੰ ਸੰਦੇਸ਼ ਦਿੱਤਾ। ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਆਪਣੀ ਸਵੈ ਰੱਖਿਆ ਲਈ ਲੋਕ ਕੀ ਕਰਨ ਜੇ ਤੁਹਾਡੀ ਸਰਕਾਰ ਦੇ ਹੱਥ ਖੜੇ ਹੋ ਗਏ?
ਵੇਖੋ ਜੀ, ਜਨਤਾ ਵੇਖੋ ਜੀ, ਜਨਤਾ ਸਰਕਾਰ ਤੇ ਭਰੋਸਾ ਨਾ ਰੱਖੇ। ਪੜ੍ਹੀ ਲਿਖੀ ਜਨਤਾ ਹੈ। ਹੁਣ ਲੋਕਾਂ ਨੂੰ ਖੁਦ ਹੀ ਸੂਝਵਾਨ ਹੋਣਾ ਚਾਹੀਦਾ ਹੈ, ਖੁਦ ਹੀ ਜਾਗਰੂਕ ਹੋਣਾ ਚਾਹੀਦਾ ਹੈ। ਆਪਦੀ ਸੁਰੱਖਿਆ ਆਪ ਹੀ ਕਰੋ। ਵੀ ਕਿਸੇ ਤੁਸੀਂ ਕਹੋ ਜੀ ਤੁਹਾਨੂੰ ਕੋਈ ਪ੍ਰਸ਼ਾਸਨ ਦੀ ਮਦਦ ਹੋਏਗੀ ਜਾਂ ਤੁਹਾਡਾ ਕੋਈ ਲੀਡਰ ਮਗਰ ਆਏਗਾ, ਤੁਸੀਂ ਆਪਦੇ ਹੀ ਸਵੇਰੇ ਵਾਹਿਗੁਰੂ ਦਾ ਨਾਮ ਲੈ ਕੇ ਨਿਕਲੋ ਤੇ ਸ਼ਾਮ ਨੂੰ ਵਾਹਿਗੁਰੂ ਦਾ ਧੰਨਵਾਦ ਕਰੋ ਵੀ ਤੁਹਾਨੂੰ ਸੁਰੱਖਿਅਤ ਘਰੇ ਰੱਖਿਆ।
ਮਤਲਬ ਹੁਣ ਤਾਂ ਲੋਕ ਇਹ ਇੱਥੋਂ ਤੱਕ ਆ ਗਏ ਵੀ ਉਹ ਆਪਣੇ ਆਪ ਜੇ ਦਿਨ ਵਧੀਆ ਲੰਘ ਜਾਂਦਾ ਤੇ ਉਹ ਆਪ ਸ਼ੁਕਰਾਨਾ ਕਰਦੇ ਦਾਤੇ ਦਾ ਵੀ ਬਚ ਕੇ ਸੇਫ ਕਰਨਾ। ਆ ਵੀ ਮਿੱਤਰੋ, ਜਿਹੜੇ ਹਾਲਾਤ ਬਹੁਤ ਗੰਭੀਰ ਆ, ਬਾਰ-ਬਾਰ ਆਪਾਂ ਇਹੋ ਗੱਲ ਕਰ ਰਹੇ ਆ। ਤੇ ਇਹ ਜਿਹੜੀ ਆਵਾਜ਼ ਆ, ਇੱਕ ਆਵਾਮ ਦੀ ਆਵਾਜ਼ ਆ, ਇਹ ਪ੍ਰੇਮਨਾਥ ਸ਼ਰਮਾ ਦੀ ਆਪਣੀ ਆਵਾਜ਼ ਨਹੀਂ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਘਰੋਂ ਬਾਹਰ
ਇਹ ਮੇਰੀ ਆਵਾਜ਼ ਨਹੀਂ, ਇਹ ਪੂਰੇ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ।
ਹਾਂਜੀ, ਇਹ ਜਿਹੜੀ ਆਵਾਜ਼ ਆ ਇਹ ਪ੍ਰੇਮਨਾਥ ਸ਼ਰਮਾ ਦੀ ਆਵਾਜ਼ ਨਹੀਂ, ਇਹ ਪੰਜਾਬ ਦੇ ਆਵਾਮ ਦੀ, ਪੰਜਾਬ ਦੇ ਲੋਕਾਂ ਦੀ ਆਵਾਜ਼ ਆ ਜਿਹੜੀ ਦੱਬੀ ਹੋਈ ਆ। ਇਹ ਪ੍ਰੇਮਨਾਥ ਸ਼ਰਮਾ ਜੀ ਨੇ ਉਹ ਬਾਹਰ ਕੱਢੀ ਆ। ਕਿਉਂ ਬਾਹਰ ਕੱਢੀ ਆ? ਇਹਨਾਂ ਨੇ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕੀਤਾ ਸੀ, ਘਰ ਘਰ ਜਾ ਕੇ ਅਲਖ ਜਗਾਈ ਸੀ ਔਰ ਲੋਕਾਂ ਨੂੰ ਜਗਾਇਆ ਸੀ, ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਝਾੜੂ ਹੱਥ ਫੜਾਇਆ ਸੀ ਤੇ ਜਿਹੜਾ ਸਰਕਾਰ ਆਉਣ 'ਚ ਵੱਡਾ ਯੋਗਦਾਨ ਇਹਨਾਂ ਦਾ ਪਾਇਆ ਸੀ। ਤੇ ਅੱਜ ਸਭ ਕੁਝ ਉਲਟ ਹੋਣ ਕਰਕੇ ਭ੍ਰਿਸ਼ਟਾਚਾਰ, ਨਸ਼ੇ, ਲੁੱਟ ਖੋਹ, ਮਾਫੀਆ ਹਨਾ, ਹਰ ਚੀਜ਼ ਦੀ ਭਰਮਾਰ ਹੋਣ ਕਰਕੇ ਲੋਕਾਂ ਨੇ ਇਹਨਾਂ ਦਾ ਜੀਣਾ ਦੁੱਭਰ ਕੀਤਾ ਹੋਇਆ। ਜਦੋਂ ਇਹ ਘਰੋਂ ਬਾਹਰ ਨਿਕਲਦੇ ਤੇ ਲੋਕ ਸਵਾਲ ਕਰਦੇ ਆ, ਕੁਐਸਚਨ ਕਰਦੇ ਆ, ਪਰ ਜਿਹੜੇ ਇਹਨਾਂ ਤੋਂ ਸੁਣੇ ਨਹੀਂ ਜਾ ਰਹੇ। ਤੇ ਇਹਨਾਂ ਨੇ ਆਪਣੀ ਆਵਾਜ਼ ਤੁਹਾਡੀ ਕਚਹਿਰੀ 'ਚ ਰੱਖੀ ਆ। ਇਹਨਾਂ ਨੇ ਪੁਲਿਸ ਨੂੰ, ਸਿਵਲ ਪ੍ਰਸ਼ਾਸਨ ਨੂੰ, ਸਰਕਾਰ ਤੱਕ, ਪਾਰਟੀ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਜਿਹੜੀ ਕਾਰਵਾਈ ਉਹ ਜ਼ੀਰੋ। ਤੇ ਇਹ ਆਵਾਜ਼ ਅੱਜ ਤੁਹਾਡੀ ਕਚਹਿਰੀ 'ਚ ਆਈ ਆ ਤੇ ਸਾਡੀ ਇੱਕੋ ਹੀ ਡਿਮਾਂਡ ਆ ਵੀ ਇਸ ਆਵਾਜ਼ ਨੂੰ ਪੰਜਾਬ ਦੇ ਮੁੱਖ ਮੰਤਰੀ ਤੱਕ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੱਕ ਪਹੁੰਚਾਉਣ ਲਈ ਸਾਡੀ ਹੈਲਪ ਕਰੋ ਤੇ ਇਸ ਪੋਸਟ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰੋ, ਸ਼ੇਅਰ ਕਰੋ ਤਾਂ ਜੋ ਇਹ ਆਵਾਜ਼, ਤੁਹਾਡੀ ਆਵਾਜ਼, ਪੰਜਾਬ ਦੇ ਦੁੱਖ, ਪੰਜਾਬ ਦੇ ਲੋਕਾਂ ਦੇ ਦੁੱਖ ਉਹਨਾਂ ਤੱਕ ਪਹੁੰਚਣ ਤੇ ਜਿਹੜਾ ਬਦਲਾਅ, ਸੱਚੀ ਮੁੱਚੀ ਦਾ ਬਦਲਾਅ ਆਵੇ। ਕਿਉਂ ਸ਼ਰਮਾ ਜੀ, ਇਦਾਂ ਹੀ ਹੈ?
ਹਾਂਜੀ, ਵੇਖੋ ਜੀ, ਜੇ ਬਦਲਾਵ ਹੈ ਤਾਂ ਉਹਨੂੰ ਵਿਖਾਣ ਵੀ ਸਾਡਾ ਬਦਲਾਵ ਕਿੱਥੇ ਹੈ।
ਜੀ।
ਠੀਕ ਹੈ, ਇਹ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਚੱਲਦੀਆਂ ਸੀ, ਇਹ ਉਹਨਾਂ ਦਾ ਵੀ ਸਿਰਾ ਨਿਕਲੇ।
ਜੀ।
ਤੇ ਬਦਲਾਵ ਤਾਂ ਕਿਤੇ ਵਿਖਦਾ ਨਹੀਂ। ਲੋਕਾਂ ਨੇ ਸਾਹ ਲੱਗਦਾ ਵੀ ਸਾਡਾ ਘੁੱਟਿਆ ਹੈ। ਕੋਈ ਵੀ ਬੰਦਾ ਕਿਤੇ ਖੁਸ਼ੀ ਨਾਲ ਕਿਤੇ ਜਾ ਨਹੀਂ ਸਕਦਾ, ਆਪਦੇ ਰਿਸ਼ਤੇਦਾਰਾਂ ਨੂੰ ਡਰਦਾ ਮਿਲਣ ਨਹੀਂ ਜਾਂਦਾ ਵੀ ਰਾਤੀ ਅਸੀਂ ਕਿਤੇ ਮਿਲਣ ਜਾਵਾਂਗੇ ਤੇ ਰਾਹ 'ਚ ਲੁੱਟੇ ਨਾ ਜਾਈਏ।
ਤੇ ਜੇ ਘਰ ਸੁੰਨਾ ਛੱਡ ਕੇ ਵਾਪਸ ਆ ਗਏ, ਦੇਖੋ ਪਤਾ ਨਹੀਂ ਘਰੇ ਕੀ ਹੋਣਾ ਹੈ ਨਾ।
ਭਾਜੀ, ਇਹ ਤਾਂ ਹੁਣ ਤੁਸੀਂ ਸਿਮਰਨ ਕਰੋ ਵੀ ਵਾਹਿਗੁਰੂ ਤੂੰ ਹੀ ਹੈ ਸਾਡਾ ਰਖਵਾਲਾ। ਇਹਨਾਂ ਲੀਡਰਾਂ ਦੇ ਭਰੋਸੇ ਨਾ ਰੱਖੋ। ਸੋਚ ਸਮਝ ਕੇ ਜਿਹੜੇ ਲੀਡਰ ਨੂੰ ਵੇਖੋ ਵੀ ਹੁਣ ਪੰਚਾਇਤਾਂ ਦੇ ਆਉਣਗੇ ਚੁਣਾਵ, ਜਿਹੜਾ ਕੋਈ ਸਰਪੰਚ ਚੁਣੋ, ਉਹ ਪਹਿਲੇ ਘੜੇ ਦੀ ਤਰ੍ਹਾਂ ਖੜਕਾ ਕੇ ਵੇਖ ਲਓ ਵੀ ਇਹ ਸਿਮਦਾ ਤਾਂ ਨਹੀਂ ਕਿਤੇ। ਠੀਕ ਹੈ ਨਾ?
ਇਹ 'ਚ ਛੇਕ ਤਾਂ ਨਹੀਂ।
ਹਾਂ।
ਜੋ ਦਿਖਦਾ ਉਹੀ
ਵੀ ਕੱਲ੍ਹ ਨੂੰ ਤੁਸੀਂ ਭਰੋ ਘੜਾ ਤੇ ਉਹ ਘੜਾ ਬਾਅਦ 'ਚ ਪਿਆ ਪਿਆ ਹੀ ਖਾਲੀ ਹੋ ਜਾਏ। ਤੇ ਇਸੇ ਤਰ੍ਹਾਂ ਸਰਕਾਰ ਦਾ ਹਾਲ ਹੈ ਵੀ ਅਸੀਂ ਤੇ ਘੜਾ ਭਰਿਆ ਸੀ ਵੀ ਚੰਗੀਆਂ ਉਮੀਦਾਂ ਲਾਈਆਂ, ਕੋਈ ਠੰਡਾ ਪਾਣੀ ਪੀਆਂਗੇ, ਇਹਨਾਂ ਸਾਡੇ ਉਹੀ ਸਾਹ ਸੁਕਾ ਤੇ।
ਬਿਲਕੁਲ। ਹਾਂ, ਬਿਲਕੁਲ ਮਿੱਤਰੋ, ਹੁਣ ਜਿਵੇਂ ਲੋਕ ਸਭਾ ਚੋਣਾਂ 'ਚ ਤੁਸੀਂ ਫਤਵਾ ਦਿੱਤਾ ਹੈ, ਹੁਣ ਪੰਚਾਇਤੀ ਚੋਣਾਂ ਆ ਰਹੀਆਂ, ਉਹਨਾਂ 'ਚ ਵੀ ਆਪਣੇ ਪੂਰੀ ਦ੍ਰਿੜਤਾ ਨਾਲ ਸੋਚ ਸਮਝ ਕੇ ਜਿਹੜਾ ਉਹ ਫੈਸਲਾ ਲਓ, ਤਾਂ ਜੋ ਸਾਡਾ ਜਿਹੜਾ ਪੰਜਾਬ ਆ, ਰੰਗਲਾ ਪੰਜਾਬ, ਉਹ ਵਾਕਈ ਰੰਗਲਾ ਰਹਿ ਜੇ, ਲੁੱਟ ਖੋਹ ਕਤਲੋ ਗਾਰਤ ਤੋਂ ਬਚ ਕੇ ਰਵੇ ਤੇ ਜਿਹੜਾ ਸੁਧਾਰ ਆਉਣੇ ਆ ਉਹ ਜ਼ਰੂਰੀ ਸੁਧਾਰ ਆ ਜਾਣ। ਜੇ ਅਸੀਂ ਪਿੰਡ ਦੀ ਪਾਰਲੀਮੈਂਟ, ਸਭ ਤੋਂ ਪਹਿਲਾਂ ਜਿਹੜਾ ਕਾਨੂੰਨ ਚੱਲਦਾ ਉਹ ਪਿੰਡ ਦੀ ਪਾਰਲੀਮੈਂਟ ਤੋਂ ਚੱਲਦਾ। ਜੇ ਅਸੀਂ ਉਹਨੂੰ ਸਾਫ਼ ਸੁਥਰਾ ਬਣਾ ਲਾਂਗੇ ਤਾਂ ਹੋ ਸਕਦਾ ਵੀ ਸਰਕਾਰਾਂ ਨੂੰ ਜਾਗਣ ਲਈ ਸੋਚਣਾ ਪਵੇ, ਮਜਬੂਰ ਹੋਣਾ ਪਵੇ। ਤੇ ਇਹੀ ਸਾਡੀਆਂ ਬੇਨਤੀਆਂ ਸੀ। ਤੇ ਤੁਸੀਂ ਇਸ ਸਾਡੇ ਚੈਨਲ ਨੂੰ, The Ferozepur Live ਨੂੰ ਲਾਈਕ, ਕਮੈਂਟ ਸਾਡੀ ਪੋਸਟ ਨੂੰ ਕਰੋ, ਚੈਨਲ ਨੂੰ ਫੇਸਬੁੱਕ ਤੇ ਫਾਲੋ ਤੇ YouTube ਤੇ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਹਾਡੇ ਕੋਲੇ ਤਾਜ਼ਾ ਅਤੇ ਹੋਰ ਸਮੇਂ-ਸਮੇਂ ਦੀਆਂ ਗਿਆਨ ਭਰਪੂਰ ਜਾਣਕਾਰੀਆਂ ਮਿਲ ਸਕਣ। ਤੇ ਸਾਡੀ ਹੁਣ ਇੱਕੋ ਹੀ ਬੇਨਤੀ ਆ ਇਸ ਵੀਡੀਓ ਨੂੰ, ਸ਼ਰਮਾ ਜੀ ਤੁਸੀਂ ਬੇਨਤੀ ਕਰੋ।
ਸਰ, ਮੈਂ ਤਾਂ ਬੇਨਤੀ ਕਰਦਾ ਵੀ ਸਾਨੂੰ ਖੁਦ ਜਾਗਣਾ ਪੈਣਾ ਹੈ। ਵੀ ਮੈਂ ਤਾਂ ਕਹਿੰਦਾ ਪੂਰੇ ਵਿਸ਼ਵ ਦੇ ਵਿੱਚ ਖਾਲਸਾ ਰਾਜ ਲਿਆਉਣਾ ਹੈ ਤੇ ਸਾਨੂੰ ਜਾਗਣਾ ਹੀ ਪੈਣਾ ਹੈ।
ਹਾਂ, ਜੇ ਅਸੀਂ ਖਾਲਸਾ ਰਾਜ ਮਤਲਬ ਅੱਛਾ ਰਾਜ, ਸ਼ੁੱਧ ਰਾਜ ਲੈ ਕੇ ਆਉਣਾ ਤੇ ਫਿਰ ਸਾਨੂੰ ਜਾਗਣਾ ਹੀ ਪਊਗਾ। ਤੇ ਇਹ ਹੁਣ ਸਾਡੇ ਕੋਲ ਸਮਾਂ ਆ ਗਿਆ, ਪੰਚਾਇਤੀ ਚੋਣਾਂ ਤੋਂ ਸ਼ੁਰੂ ਹੋ ਜਾਓ, ਆਉਣ ਵਾਲੇ ਸਮੇਂ 'ਚ ਜਿਹੜੇ ਇਹਦੇ ਰਿਜ਼ਲਟ ਲੈ ਕੇ ਤੁਹਾਨੂੰ ਲਿਆਉਣੇ ਪੈਣਗੇ। ਇਹਦੇ ਨਾਲ ਹੀ ਆਪਾਂ ਸ਼ਰਮਾ ਜੀ ਦਾ ਧੰਨਵਾਦ ਕਰਦੇ ਹਾਂ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੀ ਤੁਸੀਂ ਸਾਡੀ ਆਵਾਜ਼ ਪਹੁੰਚਾਈ ਤੇ ਲੋਕ ਜਾਗਣ ਤੇ ਪੰਜਾਬ ਨੂੰ ਖੁਸ਼ਹਾਲ ਰੱਖਣ।
ਬਿਲਕੁਲ।
ਧੰਨਵਾਦ।
ਸ਼ਰਮਾ ਜੀ, ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ 'ਚ ਆਪਾਂ ਫਿਰ ਕਿਸੇ ਹੋਰ ਵਿਸ਼ੇ ਨੂੰ ਲੈ ਕੇ ਮਿਲਾਂਗੇ। ਉਨੀ ਦੇਰ ਲਈ ਆਪਾਂ ਲੈ ਲਈਏ ਛੁੱਟੀਆਂ। ਠੀਕ ਹੈ ਮਿੱਤਰੋ, ਸਤਿ ਸ੍ਰੀ ਅਕਾਲ। ਹੁਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ।